ਇਹਨਾਂ ਦਾ ਇਹ ਨਹੀਂ ਪਤਾ ਕਿ ਸਰਕਾਰ ਦਾ ਕਿ ਇੱਕ ਨਿਹੰਗ ਚਿਹਰਾ ਹੈ, ਉਹਨੂੰ ਮਾਰ ਕੇ ਵੋਟਾਂ ਲੈਣ ਦੇ ਲਈ ਸ਼ਾਇਦ ਉਹਦਾ ਐਨਕਾਊਂਟਰ ਹੀ ਹੋ ਜੇ। FIR ਦੇ ਵਿੱਚ ਕੀ ਲਿਖਾਇਆ ਹੈ ਕਿ ਇੱਕ ਅੰਮ੍ਰਿਤਪਾਲ ਨਾਂ ਦੇ ਬੰਦੇ ਦਾ ਮੋਬਾਈਲ ਆਇਆ, ਘਰੇ ਆਇਆ। ਹੁਣ ਮੈਨੂੰ ਦੱਸੋ, ਇੱਕ ਕਿੱਡੀ ਗਲਤ FIR। ਜਿਹੜਾ ਬੰਦਾ ਤੁਹਾਡੇ ਅਗੇਂਸਟ ਬੋਲਦਾ, ਜਿਹੜਾ ਤੁਹਾਨੂੰ ਬੰਦ ਕਰਾਉਂਦਾ ਹੈ, ਕੁੜੀ ਨੂੰ ਪਤਾ ਕਿ ਮੇਰੇ ਖਿਲਾਫ ਇਹ ਬੰਦਾ ਬੋਲਦਾ ਹੈ ਸਾਲ 2 ਸਾਲ ਤੋਂ, ਉਹ ਬੰਦਾ ਘਰੇ ਕਿਉਂ ਆਊ ਤੇ ਉਸ ਬੰਦੇ ਨਾਲ ਕੁੜੀ ਜਾਏਗੀ ਕਿਉਂ? ਉਹ DNA ਦੀ ਰਿਪੋਰਟ ਆਉਂਦੀ ਹੈ, DNA ਦੀ ਰਿਪੋਰਟ ਤੋਂ ਬਾਅਦ ਪਤਾ ਲੱਗਦਾ ਹੈ ਰੇਪ ਹੋਇਆ ਜਾਂ ਨਹੀਂ ਹੋਇਆ। ਇਹ ਅਸੀਂ ਬੈਠੇ ਹੀ ਘਰੇ ਬਕਵਾਸ ਕੀਤੀ ਜਾਂਦੇ ਬਿਨਾਂ ਗੱਲ ਤੋਂ ਕਿ ਇੱਕ ਨਿਊਜ਼ ਲਾਉਣੀ ਹੈ ਕਿ ਸਿੱਖ ਅੰਮ੍ਰਿਤਧਾਰੀ ਬੰਦਿਆਂ ਨੇ, ਨਿਹੰਗ ਸਿੰਘਾਂ ਨੇ ਰੇਪ ਕੀਤਾ। ਹੁਣ ਕਾਰਨ ਕੀ ਹੈ? ਸਾਰੀ ਕੌਮ ਤੇ ਲਾਹਨਤ ਪਾਉਣੀ, ਵਰਲਡ ਲੈਵਲ ਤੇ ਮੈਸੇਜ ਦੇਣਾ, ਇਹ ਸਾਡੀ ਕੌਮ ਦੇ ਜਿਹੜੇ ਖੱਚ ਬੰਦੇ ਬੈਠੇ ਨੇ ਪੰਜਾਬ ਦੇ, ਪਰ ਉਹ ਸਿੱਖ ਚਿਹਰੇ ਨਹੀਂ, ਉਹ ਸਰਕਾਰ ਦੇ ਪਾਲੇ ਹੋਏ ਪਾਲਤੂ ਨੇ। ਜੇ 9 ਤਰੀਕ ਨੂੰ ਗਈ ਤੇ 12 ਤੀਕ ਇਹ ਪਰਿਵਾਰ ਚੁੱਪ ਕਿਉਂ ਰਿਹਾ? 3 ਦਿਨ ਦੀ FIR delay, ਬੰਦੇ ਦਾ ਘਰੇ ਆਉਣਾ, ਉਹਦਾ ਨਾਂ ਲਿਖਣਾ, ਇਹ ਪੋਸੀਬਲ ਨਹੀਂ ਇਸ ਕੇਸ ਦੇ ਵਿੱਚ। ਇਹ ਵੀ ਕੋਈ ਪਤਾ ਨਹੀਂ ਕਿ ਵੀਡੀਓ ਆਡੀਓ ਸਾਰੀਆਂ ਕੋਈ ਆਪ ਹੀ ਬਣਵਾ ਰਿਹਾ ਹੋਵੇ। ਅੱਜ ਪੁਲਿਸ ਰਾਜ ਹੈ ਪੰਜਾਬ ਦੇ ਅੰਦਰ, ਜੰਗਲ ਰਾਜ ਹੈ ਪੰਜਾਬ ਦੇ ਅੰਦਰ। ਪੁਲਿਸ ਖੁਦ ਫੇਕ ਐਨਕਾਊਂਟਰ ਕਰਦੀ ਹੈ, ਬੰਦੇ ਨਹੀਂ ਫੜੇ, ਆਪ ਕਤਲ ਕਰਦੀ ਹੈ, ਬੰਦੇ ਨਹੀਂ ਫੜੇ। ਯਾਰ, ਇਹ ਮਜ਼ਾਕ ਬਣਾ ਛੱਡਿਆ ਪੰਜਾਬ ਦੇ ਵਿੱਚ। ਸਭ ਤੋਂ ਵੱਧ ਗੰਦ ਪਾਉਣ ਵਾਲੀ ਹੈ ਪੰਜਾਬ ਸਰਕਾਰ। ਤੁਸੀਂ ਜੇ ਕੋਈ ਬੰਦਾ, ਹੁਣ ਤੁਸੀਂ ਜੋ ਅੰਮ੍ਰਿਤਪਾਲ ਦੀਆਂ ਚੁੱਕ ਕੇ ਉਹਦੀ ਉਹ ਜਿਹੜੇ ਬੰਦ ਕਰਨ ਲੱਗੇ ਹੋ, ਉਹਨਾਂ ਦੇ ਅਕਾਊਂਟ ਬੰਦ ਕਰਨ ਲੱਗੇ ਹੋ, ਉਹ ਬੰਦ ਕਰਤੇ, ਤੇ ਜੇ ਪਹਿਲਾਂ ਇਸੇ ਲੇਡੀ ਦੀ ਆਈਡੀ ਦੇ ਅਕਾਊਂਟ ਬੰਦ ਕੀਤੇ ਜਾਂਦੇ, ਕਿਉਂ ਪੰਜਾਬ 'ਚ ਗੰਦ ਪੈਂਦਾ? ਕਿਉਂ ਪੰਜਾਬ 'ਚ ਮਰਡਰ ਹੁੰਦਾ ਹੈ? ਜਾਂ ਤਾਂ ਐਕਟ 'ਚ ਪ੍ਰੋਵੀਜ਼ਨ ਨਾ ਹੋਵੇ, ਪਬਲਿਕ ਨਿਊਸੈਂਸ ਦਾ ਹੈ।
ਕਾਨੂੰਨ ਕੀ ਕਹਿੰਦਾ?
ਕਾਨੂੰਨ ਕਹਿੰਦਾ ਇਹਨੂੰ ਬੰਦ ਕਰ ਸਕਦੇ ਹੋ ਤੁਸੀਂ, ਆਈਡੀ ਸਾਰੀ ਉਹਨਾਂ ਦੀ ਬੰਦ ਕਰ ਸਕਦੇ ਹੋ। ਪਤਾ ਜਿੱਥੇ ਪਬਲਿਕ ਨਿਊਸੈਂਸ, ਗੰਦ ਪੈ ਰਿਹਾ ਸੁਸਾਇਟੀ ਨੂੰ ਬੰਦ ਕਰਨਾ ਸਰਕਾਰ ਦਾ ਫਰਜ਼ ਬਣਦਾ। ਜੇ ਕੋਈ ਇਹੋ ਜਿਹੀ ਵਲਗਰ ਭਾਸ਼ਾ ਬੋਲਦਾ ਹੈ ਤੇ ਉਹਦੇ ਉਲਟੇ ਐਕਸ਼ਨ ਲਓ। ਜਾਂ ਤੁਹਾਨੂੰ ਪਤਾ ਨਹੀਂ, ਜਾਂ ਤੁਹਾਨੂੰ ਲਾਅ ਬਾਰੇ ਤੁਸੀਂ ਨੌਲੇਜ ਨਹੀਂ ਤੁਹਾਨੂੰ। ਪੰਜਾਬ ਸਿਰ ਤੇ ਚੁੰਨੀ ਦਿੰਦਾ ਸੀ, ਪੰਜਾਬ ਸਿਰ ਤੋਂ ਚੁੰਨੀ ਨਹੀਂ ਸੀ ਲਾਹੁੰਦਾ। ਪੰਜਾਬ ਇੱਜ਼ਤ ਦੀ ਗੱਲ ਕਰਦਾ ਸੀ, ਪੰਜਾਬ ਇਹੋ ਜਿਹੇ ਕੁੱਤੇ ਕੰਮ ਨਹੀਂ ਸੀ ਕਰਦਾ। ਪੰਜਾਬ ਦੇ ਅੰਦਰ ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ, ਚਾਹੇ ਸਿੱਖ ਹੈ, ਜਿਹੜੇ ਸਦੀਆਂ ਤੋਂ ਪੰਜਾਬ 'ਚ ਰਹਿ ਰਹੇ ਨੇ, ਉਹ ਪੰਜਾਬ ਆਪਦਾ ਸਿਰ ਨੂੰ ਕੱਜਣਾ ਜਾਣਦੇ ਨੇ। ਉਹ ਦੂਜੇ ਦੀ ਧੀ ਦੀ ਇੱਜ਼ਤ ਬਚਾਉਣ ਵਾਲੇ ਸੀ। ਹੁਣ ਪੰਜਾਬ 'ਚ ਕੀ ਹੈ ਇਸ ਵਕਤ? ਜਿਹੜੀ ਕੁੜੀ ਦਾ ਜੀ ਕਰਦਾ, ਉਹ ਕੱਪੜੇ ਲਾਹ ਕੇ ਪਾਸੇ ਰੱਖ ਲੈਂਦੀ ਹੈ, ਤੇ ਕੋਈ ਇੱਜ਼ਤ ਵਾਲੀ ਗੱਲ ਹੈ? ਸਾਰਾ ਪੰਜਾਬ ਉੱਜੜ ਜੇ, ਜੋ ਮਰਜ਼ੀ ਹੋ ਜੇ, ਪਰ ਇਹਨਾਂ ਨੂੰ ਸੱਤਾ ਦੀ ਭੁੱਖ ਹੈ। ਬੋਲੋ ਨਾ ਉਹਨਾਂ ਦੇ ਉਲਟ ਕਿ ਪ੍ਰਵਾਸੀ ਕਿਉਂ ਪੰਜਾਬ 'ਚੋਂ ਬਾਹਰ, ਇਹਨਾਂ ਨੂੰ ਕਹੋ ਬੋਲੋ ਇੱਕ ਲਫ਼ਜ਼। ਸੋ ਗੰਦ ਪਾਉਣ ਵਾਲੇ ਇਹ ਤਿੰਨ ਚਾਰ ਪਾਰਟੀਆਂ ਨੇ, ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਏਗਾ। ਪਰ 2027 ਦੇ ਵਿੱਚ ਆਪਾਂ ਠੱਲ ਪਾਵਾਂਗੇ ਇਹਨਾਂ ਨੂੰ, ਪਾਵਾਂਗੇ। ਪੰਜਾਬ ਦੀ ਨਵੀਂ ਪਾਰਟੀ ਜਿਹੜੀ ਆਈ, ਅਸੀਂ ਤਾਂ ਇਸ ਦੇ ਉਲਟ ਚੱਲਾਂਗੇ ਕਿ ਅਸੀਂ ਪ੍ਰਵਾਸੀ PR ਨਹੀਂ ਹੋਣ ਪੰਜਾਬ ਦੇ ਅੰਦਰ। ਆਹ ਗੰਦ ਨੂੰ ਰੋਕਣਾ ਪੰਜਾਬ ਦੇ ਅੰਦਰ।
ਸਤਿ ਸ਼੍ਰੀ ਅਕਾਲ, ਆਰਐਮਬੀ ਟੈਲੀਵਿਜ਼ਨ ਦੇਖ ਰਹੇ ਹੋ, ਮੈਂ ਹਾਂ ਜਸ ਗਰੇਵਾਲ। ਉਮੀਦ ਕਰਦਾ ਹਾਂ ਠੀਕ ਠਾਕ ਹੋਵੋਗੇ। ਪਿਛਲੇ ਦਿਨਾਂ ਤੋਂ ਜੋ ਐਪੀਸੋਡ ਪੰਜਾਬ ਦੇ ਵਿੱਚ ਵਾਪਰ ਰਿਹਾ, ਉਸ ਨੂੰ ਲੈ ਕੇ ਵੱਖੋ-ਵੱਖ ਸੋਸ਼ਲ ਮੀਡੀਆ ਤੇ ਉਹ ਜੋ ਆਪਣੀਆਂ ਵੀਡੀਓਜ਼ ਪਾਉਂਦੇ ਨੇ, ਉਹਨਾਂ ਦੇ ਵੱਲੋਂ ਮੁਆਫੀਆਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਦੋ ਸਾਥੀ ਜਿਹੜੇ ਨੇ, ਉਹ ਪੁਲਿਸ ਹਿਰਾਸਤ ਦੇ ਵਿੱਚ ਨੇ। ਅੰਮ੍ਰਿਤਪਾਲ ਮਹਿਰੋਂ ਦੀ ਭਾਲ ਜਾਰੀ ਹੈ, ਉਸ ਦੇ ਘਰ ਦੇ ਵਿੱਚ ਜਿਹੜੇ ਹੈਗੇ ਨੇ ਉਹ ਛਾਪੇਮਾਰੀ ਵੀ ਹੋ ਰਹੀ ਹੈ। ਇਹ ਕੇਸ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰਾਂ ਕੋਲ ਏ। ਖਾਰਾ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਖਾਰਾ ਸਾਹਿਬ, ਸਵਾਗਤ ਆਰਐਮਬੀ ਟੈਲੀਵਿਜ਼ਨ ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਜੋ ਐਪੀਸੋਡ ਵਾਪਰਿਆ, ਇਸ ਨੂੰ ਤੁਸੀਂ ਦੇਖਦੇ ਕਿਵੇਂ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਪਰਸੋਂ ਇਸ ਦੇ ਵਿੱਚ ਮੈਂ ਬਾਹਰ ਸੀ। ਮੇਰੀ ਸੀਟ ਤੋਂ ਜਿਹੜੇ ਲੜਕੇ ਨੇ, ਰਣਜੋਤ ਸਿੰਘ ਭੁੱਲਰ, ਮਨਦੀਪ, ਅਰਸ਼ ਸ਼ਰਮਾ, ਆਪਣੀ ਸੀਟ ਸਾਰੀ ਪੇਸ਼ ਹੋ ਗਈ ਸੀ, ਜਿਹੜਾ ਅੱਜ ਮੈਂ ਅੱਜ ਪੇਸ਼ ਹੋਣਾ ਤੇ ਜਾ ਕੇ। ਤਾਂ ਇਸ ਦੇ ਵਿੱਚ ਕੀ ਹੈ ਕਿ 8 ਤਰੀਕ ਦੀ ਗੱਲ ਘਟਨਾ ਬਣਾਉਂਦੇ ਨੇ, 9 ਤਰੀਕ ਨੂੰ ਉਹ ਲੜਕੀ ਘਰੋਂ ਜਾਂਦੀ ਤੇ 12 ਤਰੀਕ ਦੀ FIR ਹੈ ਡੈੱਡ ਬੋਡੀ ਤੋਂ ਬਾਅਦ। 3 ਦਿਨ ਉਹ ਪਰਿਵਾਰ ਕੀ ਕਰਦਾ ਰਿਹਾ?
3 ਦਿਨ ਇਨਫੋਰਮੇਸ਼ਨ ਪੁਲਿਸ ਨੂੰ ਨਹੀਂ ਦਿੱਤੀ, ਨਾ ਕੋਈ ਕਾਰਵਾਈ ਹੋਈ। ਹੁਣ ਉਹ ਲੜਕੀ ਦੇ ਬ੍ਰਦਰ ਦਾ ਕੀ ਬਿਆਨ ਹੈ? ਲੜਕੀ ਦਾ ਬ੍ਰਦਰ, ਇੱਕ ਨਿੱਕੀ ਜਿਹੀ ਇੱਕ ਉਹਦੀ ਆਈ ਹੈ ਇੱਕ ਵੀਡੀਓ, ਜਿਸ 'ਚ ਉਹ ਕਹਿ ਰਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ, ਸਾਨੂੰ ਪਤਾ ਹੀ ਕੁਛ ਨਹੀਂ, ਇਹ 'ਚ ਹੋਇਆ ਕੀ। ਤੇ FIR ਦੇ ਵਿੱਚ ਕੀ ਲਿਖਾਇਆ ਹੈ ਕਿ ਇੱਕ ਅੰਮ੍ਰਿਤਪਾਲ ਨਾਂ ਦੇ ਬੰਦੇ ਦਾ ਮੋਬਾਈਲ ਆਇਆ, ਉਸ ਆਦਮੀ ਦਾ ਮੋਬਾਈਲ ਆਇਆ, ਘਰੇ ਆਇਆ। ਹੁਣ ਮੈਨੂੰ ਦੱਸੋ, ਇੱਕ ਕਿੱਡੀ ਗਲਤ FIR। ਜਿਹੜਾ ਬੰਦਾ ਉਹਨੂੰ ਸਾਲ 2 ਸਾਲ ਤੋਂ ਲਗਾਤਾਰ ਸਮਝਾ ਰਿਹਾ ਹੈ, ਉਹਨੂੰ ਫੇਸਬੁੱਕ ਤੇ ਕਹਿ ਰਿਹਾ ਕੁੜੀਏ ਤੂੰ ਕੰਮ ਨਹੀਂ ਕਰਨਾ, ਉਹ ਬੰਦਾ ਘਰੇ ਆਊਗਾ? ਉਹ ਆਪਦੀ ਸ਼ਕਲ ਵਿਖਾ ਕੇ ਜਾਊਗਾ ਇਹਨਾਂ ਨੂੰ? ਕਿਉਂਕਿ ਇਹਨਾਂ ਦੇ ਕੋਲ ਕੋਈ ਆਈ ਵਿਟਨੈਸ ਨਹੀਂ। ਇੱਕ ਬਲਾਈਂਡ ਮਰਡਰ ਹੈ। ਬਲਾਈਂਡ ਮਰਡਰ ਨੂੰ ਹੁਣ ਪ੍ਰੂਵ ਕਰਨ ਦੇ ਲਈ ਇਹਨਾਂ ਨੇ ਅੰਮ੍ਰਿਤਪਾਲ ਦੀ ਜਿਹੜੀ ਉਹ ਸ਼ਕਲ ਦਿਖਾਤੀ। ਹੁਣ ਉਹਦਾ ਫਾਦਰ ਕਹਿ ਰਿਹਾ ਜਾਂ ਪਰਿਵਾਰ ਕਹਿ ਰਿਹਾ ਕਿ ਸਾਡੇ ਘਰੇ ਆਇਆ, ਉਹ ਕਿਉਂ ਆਊਗਾ? ਜਿਸ ਬੰਦੇ ਨੇ ਜੇ ਇਹ ਕੰਮ ਕਰਨਾ ਹੈ, ਕੀ ਉਹਦੇ ਘਰੇ ਤੇ ਕੀ ਉਹ ਕੁੜੀ ਜਿਹੜੀ ਉਸ ਦੇ ਵਿੱਚ ਮਰੀ ਹੈ, ਕੀ ਉਹ ਕੁੜੀ ਉਹ ਬੰਦੇ ਨੂੰ ਜਾਣਦੀ ਨਹੀਂ? ਕਿ ਉਹ ਕੁੜੀ ਉਹਦੇ ਨਾਲ ਕਾਰ ਤੇ ਜਾਊਗੀ? ਡਾਊਟ ਕ੍ਰੀਏਟ ਹੋ ਰਿਹਾ ਇਹਨਾਂ ਦੀ FIR ਦੇ ਉੱਪਰ। 3 ਦਿਨ ਦੀ FIR delay, ਬੰਦੇ ਦਾ ਘਰੇ ਆਉਣਾ, ਉਹਦਾ ਨਾਂ ਲਿਖਣਾ, ਇਹ ਪੋਸੀਬਲ ਨਹੀਂ ਇਸ ਕੇਸ ਦੇ ਵਿੱਚ ਹੈ। ਇਹ ਇੱਕ ਬਲਾਈਂਡ ਮਰਡਰ ਹੈ ਜਿਹੜਾ ਫਰਦਰ ਇਨਵੈਸਟੀਗੇਸ਼ਨ ਚ ਹੈ, ਮੈਟਰ ਆਫ ਐਵੀਡੈਂਸ ਹੈ, ਐਵੀਡੈਂਸ ਇਹਨਾਂ ਕੋਲ ਕੋਈ ਹੈ ਨਹੀਂ। ਸੋ ਜੋ ਹੁਣ ਬਿਆਨ ਆ ਰਹੇ ਨੇ, ਉਹ ਅਜੇ under pressure of the police ਹੈ। ਪੁਲਿਸ ਆਪਦੇ ਜਦੋਂ ਉਹਦੇ ਕੋਲ ਮੁਲਜ਼ਮ ਹੁੰਦੇ ਨੇ, ਤਾਂ ਜੋ ਉਹ ਸਟੇਟਮੈਂਟ ਮੁਲਜ਼ਮਾਂ ਦੀ ਲਾਈ ਜਾਂਦੀ ਜਾਂ ਉਹਨਾਂ ਤੋਂ ਕਹਾਇਆ ਜਾਂਦਾ ਅਦਾਲਤਾਂ ਦੇ ਅੰਦਰ ਜਾਂ ਦਫਾ 27 ਦੇ ਅੰਦਰ ਜੋ ਐਵੀਡੈਂਸ ਆਉਂਦੀ ਹੈ, ਉਹ under pressure of the police ਆ, ਉਹ ਮੰਨਣਯੋਗ ਨਹੀਂ ਹੁੰਦੀ ਅਦਾਲਤਾਂ ਦੇ ਅੰਦਰ।
ਮੰਨਦੇ ਹੋ ਮੰਨਣਯੋਗ ਨਹੀਂ, ਪਰ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦਾ ਸਾਹਮਣੇ ਆਉਣਾ, ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਵੱਲੋਂ ਕਬੂਲਨਾਮਾ ਕਰ ਲੈਣਾ, ਹਾਲਾਂਕਿ ਇਹ ਚੀਜ਼ ਨਹੀਂ ਕਬੂਲੀ ਗਈ ਕਿ ਅਸੀਂ ਮਰਡਰ ਕੀਤਾ ਜਾਂ ਨਹੀਂ ਕੀਤਾ, ਪਰ ਇਹ ਕਬੂਲਨਾਮਾ ਕਰਨਾ ਕਿ ਸਾਡੀ ਗੱਡੀ ਮਿਲਦੀ ਹੈ, ਸਾਡੇ ਸਿੰਘ ਜਿਹੜੇ ਹੈਗੇ ਸਿੰਘਾਂ ਦਾ ਜਿਹੜਾ ਹੈਗਾ ਮਿਲਦਾ ਹੈ ਕਿ ਉਹ ਉੱਥੇ ਮੌਜੂਦ ਸੀ ਜਾਂ ਉੱਥੇ ਸਨ, ਤਾਂ ਇਹ ਚੀਜ਼ਾਂ ਫਿਰ ਕਿਉਂ ਕਬੂਲੀਆਂ ਗਈਆਂ? ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਜੇਕਰ ਜਾਣਾ ਹੀ ਆ ਤਾਂ ਫਿਰ 5-7 ਨੂੰ, ਮੈਨੂੰ ਪਤਾ 5-7 ਸਾਲ ਜੇਲ੍ਹ ਹੋਣੀ ਹੈ, ਜਾਣਾ ਹੀ ਤਾਂ ਫਿਰ 5-7 ਸਾਲ ਨੂੰ ਜਿਹੜਾ ਹੈਗਾ ਝਟਕਾ ਕੇ ਕਿਉਂ ਨਾ ਜਾਇਆ ਜਾਵੇ ਜਾਂ 5-7 ਨੂੰ ਨਾਲ ਲੈ ਕੇ ਕਿਉਂ ਨਾ ਜਾਇਆ ਜਾਵੇ। ਤਾਂ ਫਿਰ ਇਹ ਚੀਜ਼ ਸਾਰੇ ਐਪੀਸੋਡ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਸ ਜਿਹੜੀ ਐਪੀਸੋਡ ਹੁਣ ਚੱਲ ਰਹੇ ਨੇ, ਇਹ ਸਾਰੇ ਡਾਊਟ ਕ੍ਰੀਏਟ ਕਰ ਰਹੇ ਨੇ, ਕਿਉਂਕਿ ਪੰਜਾਬ ਦੀ ਪੁਲਿਸ ਦੇ ਉੱਪਰ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ। ਜਿੰਨੇ ਕਤਲ ਜਿਹੜੇ, ਜਿੰਨੇ ਮਰਡਰ ਥਾਣਿਆਂ 'ਚ ਹੋਏ ਨੇ, ਇੱਕ ਬੰਦਾ ਨਹੀਂ ਫੜਿਆ ਗਿਆ। ਉਹ ਗਰਿਆਣੇ ਵਾਲੇ ਵਿਚਾਰੇ ਰੋਂਦੇ ਫਿਰਦੇ ਨੇ। ਇਹ ਕਿੱਡੀ ਸ਼ਰਮ ਵਾਲੀ ਗੱਲ ਹੈ। ਉਸ ਤੋਂ ਪਹਿਲਾਂ ਮਰਡਰ ਹੁੰਦਾ ਥਾਣੇ ਦੇ ਅੰਦਰ, ਨਹੀਂ ਬੰਦੇ ਫੜੇ ਗਏ। ਇੱਕ ਬੰਦੇ ਦੀ ਪੱਗ ਲਾਹ ਕੇ ਇਹਨੂੰ ਕੁੱਟਿਆ ਜਾਂਦਾ ਇੱਥੇ ਬਠਿੰਡੇ ਦੇ ਵਿੱਚ ਸ਼ਰੇਆਮ, ਕੋਈ ਐਕਸ਼ਨ ਨਹੀਂ ਲਿਆ ਉਸ ਪੁਲਿਸ ਮੁਲਾਜ਼ਮ ਦੇ ਖਿਲਾਫ। ਇਹ ਵੀ ਕੋਈ ਪਤਾ ਨਹੀਂ ਕਿ ਵੀਡੀਓ ਆਡੀਓ ਸਾਰੀਆਂ ਕੋਈ ਆਪ ਹੀ ਬਣਵਾ ਰਿਹਾ ਹੋਵੇ। ਅਸੀਂ ਕਿਵੇਂ ਕਹੀਏ ਕਿ ਇਹਨਾਂ ਦਾ ਇਹ ਨਹੀਂ ਪਤਾ ਕਿ ਸਰਕਾਰ ਦਾ ਕਿ ਇੱਕ ਨਿਹੰਗ ਚਿਹਰਾ ਹੈ, ਉਹਨੂੰ ਮਾਰ ਕੇ ਵੋਟਾਂ ਲੈਣ ਦੇ ਲਈ ਸ਼ਾਇਦ ਉਹਦਾ ਐਨਕਾਊਂਟਰ ਹੀ ਹੋ ਜੇ, ਕਿਉਂਕਿ ਪੰਜਾਬ ਪੁਲਿਸ ਦੇ ਉੱਪਰ ਹਮੇਸ਼ਾ ਹੀ ਇੱਕ ਡਾਊਟ ਕ੍ਰੀਏਟ ਕਰਨ ਵਾਲੀ ਸੂਈ ਰਹੀ ਹੈ। ਇਹਨਾਂ ਨੇ 25,000 ਮੁੰਡਾ ਫੇਕ ਐਨਕਾਊਂਟਰ 'ਚ ਮਾਰਤਾ, ਅੱਜ ਤੱਕ ਅਦਾਲਤਾਂ ਉਹਨਾਂ ਨੂੰ ਸਜ਼ਾ ਕਰਦੀਆਂ ਪਈਆਂ ਨੇ। ਅੱਜ ਪੁਲਿਸ ਰਾਜ ਹੈ ਪੰਜਾਬ ਦੇ ਅੰਦਰ, ਜੰਗਲ ਰਾਜ ਹੈ ਪੰਜਾਬ ਦੇ ਅੰਦਰ। 100 ਚੋਂ 95 ਜਿਹੜੇ ਅਫੀਸਰ ਨੇ, ਪੁਲਿਸ ਅਫਸਰ ਨੇ, 95 ਦੇ 95 ਇਸੇ ਕੰਮ 'ਚ ਲੱਗੇ ਹੋਏ ਨੇ ਕਿ ਕਿਸ ਤਰੀਕੇ ਨਾਲ ਤਰੱਕੀ ਮਿਲੇ, ਅਸੀਂ ਗੋਲੀ ਮਾਰ ਕੇ। ਯਾਰ, ਜਿੱਥੇ ਆ ਗੋਲੀਆਂ ਚੱਲੀਆਂ ਸੀ ਬਹਿਬਲ ਕਲਾਂ ਵਾਲੀਆਂ, ਇਹ ਸਰਕਾਰ ਤੋਂ ਵੀ ਉਹ ਸੁਖਬੀਰ ਬਾਦਲ ਦੇ ਖਿਲਾਫ ਚਲਾਨ ਪੇਸ਼ ਨਹੀਂ ਹੋਇਆ।
ਜਿੱਥੇ ਕੰਮ ਕਰਨਾ ਹੈ, ਜਿਹੜੇ ਬੰਦੇ ਫੜਨੇ ਨੇ ਉਹ ਨਹੀਂ ਫੜਨੇ। ਪੁਲਿਸ ਖੁਦ ਫੇਕ ਐਨਕਾਊਂਟਰ ਕਰਦੀ ਹੈ, ਬੰਦੇ ਨਹੀਂ ਫੜੇ। ਆਪ ਕਤਲ ਕਰਦੀ ਹੈ, ਬੰਦੇ ਨਹੀਂ ਫੜੇ। ਹੁਣ ਤੁਸੀਂ ਮੈਨੂੰ ਦੱਸੋ, ਜਦੋਂ ਇਹ ਲੇਡੀ ਇਹੋ ਜਿਹੀਆਂ ਪੋਸਟਾਂ ਪਾਉਂਦੀ ਹੁੰਦੀ ਸੀ, ਕੀ ਪੁਲਿਸ ਪ੍ਰਸ਼ਾਸਨ ਦੇ ਕੋਲ ਕਿਸੇ ਐਕਟ 'ਚ ਕੋਈ ਪ੍ਰੋਵੀਜ਼ਨ ਨਹੀਂ? ਆਈਡੀ ਖਤਮ ਹੋ ਸਕਦੀ ਸੀ, ਉਹਨੂੰ ਬਲੌਕ ਕੀਤਾ ਜਾ ਸਕਦਾ ਸੀ, ਪਬਲਿਕ ਨਿਊਸੈਂਸ ਆ ਉਹਨੂੰ ਬੰਦ ਕੀਤਾ ਜਾ ਸਕਦਾ ਸੀ। ਯਾਰ, ਇਹ ਮਜ਼ਾਕ ਬਣਾ ਛੱਡਿਆ ਪੰਜਾਬ ਦੇ ਵਿੱਚ। ਸਭ ਤੋਂ ਵੱਧ ਗੰਦ ਪਾਉਣ ਵਾਲੀ ਹੈ ਪੰਜਾਬ ਸਰਕਾਰ। ਤੁਸੀਂ ਜੇ ਕੋਈ ਬੰਦਾ, ਹੁਣ ਤੁਸੀਂ ਜੋ ਅੰਮ੍ਰਿਤਪਾਲ ਦੀਆਂ ਚੁੱਕ ਕੇ ਉਹਦੇ ਉਹ ਜਿਹੜੇ ਬੰਦ ਕਰਨ ਲੱਗੇ ਹੋ, ਉਹਨਾਂ ਦੇ ਅਕਾਊਂਟ ਬੰਦ ਕਰਨ ਲੱਗੇ ਹੋ, ਉਹ ਬੰਦ ਕਰਤੇ, ਉਹਨਾਂ ਦੀ ਆਈਡੀਆਂ ਬੰਦ ਕਰਤੀਆਂ, ਤੇ ਜੇ ਪਹਿਲਾਂ ਇਸੇ ਲੇਡੀ ਦੀ ਆਈਡੀ ਤੇ ਅਕਾਊਂਟ ਬੰਦ ਕੀਤੇ ਜਾਂਦੇ, ਕਿਉਂ ਪੰਜਾਬ 'ਚ ਗੰਦ ਪੈਂਦਾ? ਕਿਉਂ ਪੰਜਾਬ 'ਚ ਮਰਡਰ ਹੁੰਦਾ ਹੈ? ਉਦੋਂ ਨਹੀਂ ਤੁਹਾਨੂੰ ਪਤਾ ਲੱਗਦਾ? ਤੁਸੀਂ ਜੋ ਜਾਂ ਤਾਂ ਤੁਹਾਡੇ ਕੋਲ ਐਕਟ 'ਚ ਪ੍ਰੋਵੀਜ਼ਨ ਹੈ ਨਹੀਂ, ਜਾਂ ਤੁਸੀਂ ਕਹੋ ਕਿ ਤੁਹਾਨੂੰ ਇਸ ਗੱਲ ਬਾਰੇ ਨੌਲੇਜ ਹੀ ਹੈ ਨਹੀਂ। ਤੁਹਾਡੇ ਇੰਨੇ ਤੁਹਾਡੇ ਪੜ੍ਹੇ ਲਿਖੇ ਬੰਦੇ ਨੇ, ਤੁਹਾਡੇ ਸਾਰਾ IT cell ਚੱਲਦਾ ਹੈ, ਤੁਹਾਨੂੰ ਸਾਰੀ ਨੌਲੇਜ ਹੈ। ਪੰਜਾਬ ਦੇ ਅੰਦਰ ਇਹੀ ਹਾਲਾਤ ਸੀ ਜਦੋਂ ਸੂਰੀ ਗਾਲਾਂ ਕੱਢਦਾ ਹੁੰਦਾ ਸੀ। ਉਹ ਕਹਿੰਦਾ ਹੁੰਦਾ ਸੀ, ਸਿੱਖਾਂ ਦੀਆਂ ਕੁੜੀਆਂ ਚੁੱਕ ਲਓ, ਉਦੋਂ ਨਹੀਂ ਕੁਝ ਕੀਤਾ, ਉਹਦੇ ਬਿਆਨਾਂ ਨੂੰ ਬੰਦ ਨਹੀਂ ਕੀਤਾ। ਜਦੋਂ ਕਤਲ ਹੁੰਦਾ ਹੈ, ਉਸ ਤੋਂ ਬਾਅਦ ਸਿੱਖਾਂ ਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ ਚੁੱਕ ਕੇ। ਇਹੀ ਹਾਲਾਤ ਹੁਣ ਨੇ।
ਪਰ ਗੱਲ ਇੱਥੇ ਤੱਕ ਪਹੁੰਚੀ ਕਿਉਂ, ਗੱਲ ਕਤਲ ਤੱਕ ਪਹੁੰਚੀ ਕਿਉਂ? ਜਿਵੇਂ ਤੁਸੀਂ ਵੀ ਗੱਲ ਕਰ ਰਹੇ ਹੋ ਕਿ ਪਹਿਲਾਂ ਉਹਨਾਂ ਦੇ ਵੱਲੋਂ ਸਮਝਾਇਆ ਵੀ ਗਿਆ, ਕਿਹਾ ਵੀ ਗਿਆ, ਇੱਥੋਂ ਤੱਕ ਕਿਉਂ ਪਹੁੰਚੀ? ਕੀ ਮੰਨਦੇ ਹੋ ਕਿ ਜੇਕਰ ਜਿਵੇਂ ਤੁਸੀਂ ਗੱਲ ਕਰੀਏ ਕਿ ਪਹਿਲਾਂ ਹੀ ਬੰਦ ਕੀਤਾ ਹੁੰਦਾ ਤਾਂ ਹੋ ਸਕਦਾ ਕਿ ਇਹ ਗੱਲ ਇੱਥੋਂ ਤੱਕ ਨਾ ਪਹੁੰਚੇ?
ਦੇਖੋ, ਪੰਜਾਬ ਦੇ ਅੰਦਰ ਹੁਣ ਵੀ ਤੁਸੀਂ ਦੇਖੋ, ਫੇਸਬੁੱਕ ਦੇਖੋ, ਕਿਸੇ ਦਾ ਕੋਈ ਬੱਚਾ 10 ਸਾਲ ਦਾ, ਕੋਈ ਕੁੜੀ ਹੈ, ਕੋਈ ਲੜਕਾ ਹੈ, ਕੋਈ ਉਹਨਾਂ ਨੇ ਅੱਗੇ ਡਿਵੈਲਪ ਹੋਣਾ ਹੈ, ਤੇ ਸੋਸ਼ਲ ਮੀਡੀਆ ਦੇ ਅੰਦਰ ਪੰਜਾਬ ਦੇ ਅੰਦਰ ਕੁਝ ਲੋਕਾਂ ਨੇ ਇੰਨਾ ਗੰਦ ਪਾਇਆ ਹੈ। ਮੈਂ ਕਹੂੰਗਾ ਉਹ ਬੰਦੇ ਉਹਨਾਂ ਦੇ ਤੁਸੀਂ ਕਿਉਂ ਨਹੀਂ ਬੰਦ ਕਰਦੇ, ਅਕਾਊਂਟ ਬੰਦ ਕਰਦੇ ਉਹਨਾਂ ਦੇ? ਆ ਸੁੱਤੀ ਹੋਈ ਹੈ ਪੁਲਿਸ, ਇਹ ਸੁੱਤੀ ਹੋਈ ਹੈ ਸਰਕਾਰ। ਕੁਝ ਸਾਡੇ ਪੰਜਾਬ ਦੇ ਲੋਕਾਂ ਨੇ ਵੀ ਸ਼ਰਮ ਲਾਹ ਛੱਡੀ। ਯਾਰ, ਮੈਂ ਵੇਖਦਾ ਨੌਜਵਾਨ ਕੁੜੀਆਂ ਨੇ ਯਾਰ ਰੀਲਾਂ ਪਾਈ ਜਾਂਦੀਆਂ ਨੇ ਯਾਰ। ਕੀ ਰੀਲ ਪਾਉਣ ਦੇ ਨਾਲ ਬੰਦੇ ਦੀ ਫਿਤਰਤ ਜ਼ਿਆਦਾ ਅੱਗੇ ਜਾਂਦੀ ਹੈ ਯਾਰ? ਕਿੱਥੇ ਤਾਂ ਇੱਕ ਸਟੇਟ ਕੰਪੀਟੀਸ਼ਨ ਕਰਦੀ ਸੀ, ਕਿੱਥੇ ਲੋਕਾਂ ਨੇ ਰਾਈਜ਼ ਹੋਣਾ, ਅੱਗੇ ਸਟਰਗਲ ਕਰਕੇ ਰਾਈਜ਼ ਹੋਣਾ, ਤੇ ਕਿੱਥੇ ਅਸੀਂ ਯਾਰ ਆਪਦੀਆਂ ਧੀਆਂ ਭੈਣਾਂ ਦੀਆਂ ਰੀਲਾਂ ਪੈਂਦੀਆਂ ਨੇ ਤੇ ਉਹ ਪਿੱਛੋਂ ਉਹ ਰੀਲਾਂ ਤੋਂ ਥੋੜ੍ਹੇ ਚਿਰ ਬਾਅਦ ਹੀ ਲੋਕ ਬਕਵਾਸ ਕਰਦੇ ਨੇ ਉਸ ਦੇ ਉੱਪਰ ਯਾਰ।
ਤੁਸੀਂ ਮੰਨਦੇ ਹੋ ਇਹ ਚੀਜ਼ ਇਫੈਕਟ ਛੱਡਦੀ ਹੈ ਬੱਚੇ?
ਦੇਖੋ, ਇਸ ਦਾ ਇਫੈਕਟ ਬਹੁਤ ਸੁਸਾਇਟੀ ਤੇ ਗਲਤ ਹੋ ਰਿਹਾ ਹੈ। ਜਾਂ ਤਾਂ ਐਕਟ 'ਚ ਪ੍ਰੋਵੀਜ਼ਨ ਨਾ ਹੋਵੇ, ਪਬਲਿਕ ਨਿਊਸੈਂਸ ਤਾਂ ਹੈ।
ਕਾਨੂੰਨ ਕੀ ਕਹਿੰਦਾ?
ਕਾਨੂੰਨ ਕਹਿੰਦਾ ਇਹਨੂੰ ਬੰਦ ਕਰ ਸਕਦੇ ਹੋ ਤੁਸੀਂ, ਆਈਡੀ ਸਾਰੀ ਉਹਨਾਂ ਦੀ ਬੰਦ ਕਰ ਸਕਦੇ ਹੋ। ਪਤਾ ਜਿੱਥੇ ਪਬਲਿਕ ਨਿਊਸੈਂਸ ਗੰਦ ਪੈ ਰਿਹਾ ਸੁਸਾਇਟੀ ਨੂੰ ਬੰਦ ਕਰਨਾ ਸਰਕਾਰ ਦਾ ਫਰਜ਼ ਬਣਦਾ। ਇਹ ਥੋੜਾ ਹੁੰਦਾ ਹੁੰਦਾ ਯਾਰ ਕਿ ਤੁਸੀਂ ਇੰਨਾ ਗੰਦ ਬਕਵਾਸ ਕਰੋ, ਉੱਤੇ ਬੈਠ ਕੇ ਕਰੋ, ਬਕਵਾਸ ਇੰਨੀ ਜ਼ਿਆਦਾ ਕਰਨੀ, ਉਦੋਂ ਸਰਕਾਰ ਨੇ ਰੋਕਣਾ ਨਹੀਂ। ਬਾਅਦ ਦੇ ਵਿੱਚ ਜਦੋਂ ਕੋਈ ਮਰਡਰ ਹੋ ਜਾਂਦਾ ਹੈ, ਬਾਅਦ ਚ ਆਪਾਂ ਲੋਕਾਂ ਨੂੰ ਮਾਰਨ ਤੁਰ ਪੈਂਦੇ ਆ। ਹੁਣ ਮੈਨੂੰ ਲੱਗਦਾ ਕਿ ਉਹਦਾ ਫੇਕ ਐਨਕਾਊਂਟਰ ਕਰਨਗੇ, ਕਿਉਂਕਿ ਫੇਕ ਐਨਕਾਊਂਟਰ 'ਚ ਮਸ਼ਹੂਰ ਆ ਪੰਜਾਬ ਪੁਲਿਸ, ਇਹਦਾ ਸ਼ੁਰੂ ਤੋਂ ਲੈ ਕੇ ਹਿਸਾਬ ਰਿਹਾ ਹੈ, ਕਿਉਂਕਿ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਇਹ ਇਸੇ ਨਿਸ਼ਾਨੇ ਤੇ ਹੁੰਦੀ ਹੈ। ਇਹਨਾਂ ਨੇ ਫੇਕ ਐਨਕਾਊਂਟਰ 2 ਸਾਲ, 2.5 ਤੇ 3, 3.5 ਸਾਲ 'ਚ ਕੀਤੇ ਬਹੁਤ ਨੇ। ਇਹਨੂੰ ਕਿਵੇਂ ਕਹੋਗੇ? ਕਿਉਂਕਿ ਇਹ ਗੱਲ ਨੌਬਤ ਆਉਣ ਤੀਕਰ ਸਾਡੀਆਂ ਸਰਕਾਰਾਂ ਦਾ ਬਹੁਤ ਜ਼ਿਆਦਾ ਹੱਥ ਹੈ ਸੁਸਾਇਟੀ ਨੂੰ ਖਰਾਬ ਕਰਨਾ, ਬੱਚਿਆਂ ਤੇ ਇਫੈਕਟ ਪੈਣਾ, ਇਹਨੂੰ ਬੰਦ ਕਰਨਾ ਚਾਹੀਦਾ ਹੈ। ਜੇ ਕੋਈ ਇਹੋ ਜਿਹੀ ਵਲਗਰ ਭਾਸ਼ਾ ਬੋਲਦਾ ਹੈ ਤੇ ਉਹਦੇ ਉਲਟੇ ਐਕਸ਼ਨ ਲਓ। ਜਾਂ ਤੁਹਾਨੂੰ ਪਤਾ ਨਹੀਂ, ਜਾਂ ਤੁਹਾਨੂੰ ਲਾਅ ਬਾਰੇ ਤੁਸੀਂ ਨੌਲੇਜ ਨਹੀਂ ਤੁਹਾਨੂੰ।
ਜੇਕਰ ਇਹ ਚੀਜ਼ਾਂ ਸਾਬਤ ਹੋ ਜਾਂਦੀਆਂ ਅੰਮ੍ਰਿਤਪਾਲ ਸਿੰਘ ਤੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਉੱਤੇ, ਤਾਂ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਉਹਨੂੰ ਰਹਿਣਾ ਪੈ ਸਕਦਾ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਇਹ ਚਲਾਨ ਤੀਕਰ ਤਾਂ ਕੋਈ ਗੱਲ ਹੀ ਹੈ ਨਹੀਂ, ਕਿਉਂਕਿ ਇਹਨਾਂ ਨੇ ਇੱਕ ਬੜੀ ਚਲਾਕੀ ਖੇਡੀ ਹੈ ਕਿ ਜਿਹੜਾ ਉਹਨੂੰ FIR ਤੋਂ ਬਾਈ ਨੇਮ ਤੇ FIR ਤੇ ਬੰਦਾ ਆਇਡੈਂਟੀਫਾਈ ਕਰਾਇਆ ਇਹਨਾਂ ਨੇ, ਆਪਦੇ ਆਣ ਤੇ ਇਹਨਾਂ ਨੇ ਮਜ਼ਬੂਤੀ ਕੀਤੀ ਹੈ। ਪਰ ਡਾਊਟ ਇਹ ਕ੍ਰੀਏਟ ਹੁੰਦਾ ਹੈ ਕਿ ਜਿਹੜਾ ਬੰਦਾ ਤੁਹਾਡੇ ਅਗੇਂਸਟ ਬੋਲਦਾ, ਜਿਹੜਾ ਤੁਹਾਨੂੰ ਬੰਦ ਕਰਾਉਂਦਾ ਹੈ, ਕੁੜੀ ਨੂੰ ਪਤਾ ਕਿ ਮੇਰੇ ਖਿਲਾਫ ਇਹ ਬੰਦਾ ਬੋਲਦਾ ਹੈ, ਕਈ ਸਾਲਾਂ ਤੋਂ ਬੋਲ ਰਿਹਾ ਹੈ, ਸਾਲ 2 ਸਾਲ ਤੋਂ, ਉਹ ਬੰਦਾ ਘਰੇ ਕਿਉਂ ਆਊਗਾ ਤੇ ਉਸ ਬੰਦੇ ਨਾਲ ਕੁੜੀ ਜਾਏਗੀ ਕਿਉਂ? ਜੇ 9 ਤਰੀਕ ਨੂੰ ਗਈ ਤੇ 12 ਤਰੀਕ ਪਰਿਵਾਰ ਚੁੱਪ ਕਿਉਂ ਰਿਹਾ? ਇਸ ਪਰਿਵਾਰ ਨੇ ਕੋਈ ਐਪਲੀਕੇਸ਼ਨ ਨਹੀਂ ਦਿੱਤੀ। ਸੋ ਉਹਦੇ ਬ੍ਰਦਰ ਦਾ ਬਿਆਨ ਆਉਣਾ ਕਿ ਸਾਨੂੰ ਕੁਝ ਨਹੀਂ ਪਤਾ, ਪੁਲਿਸ ਨੂੰ ਪਤਾ ਹੈ, ਇਹ ਗੱਲਾਂ ਨਾ ਸਾਰੀਆਂ ਮਾਇਨੇ ਰੱਖਦੀਆਂ ਹੁੰਦੀਆਂ ਨੇ ਇਹਨਾਂ ਚੀਜ਼ਾਂ ਦੇ ਵਿੱਚ।
ਇੱਕ ਇੱਕ ਚਰਚਾ ਖਹਿਰਾ ਸਾਹਿਬ ਇਹ ਵੀ ਚੱਲ ਰਹੀ ਹੈ ਕਿ ਜਿਵੇਂ ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੀ ਜਿਹੜੀ ਵੀਡੀਓ ਆਉਂਦੀ ਹੈ, ਉਸ ਦੇ ਵਿੱਚ ਉਹਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਇਹ ਇੱਥੋਂ ਤੱਕ ਕਿਹਾ ਜਾਂਦਾ ਕਿ ਪਾਰਕਿੰਗ ਇਹ ਇਕੱਲੇ ਬਠਿੰਡੇ ਨਹੀਂ, ਪਾਰਕਿੰਗ ਤਾਂ ਜਿਹੜੀਆਂ ਨੇ ਹੋਰ ਵੀ ਬਹੁਤ ਨੇ। ਤਾਂ ਇੱਕ ਸਵਾਲ ਇੱਕ ਤਬਕੇ ਦੇ ਵੱਲੋਂ ਇਹ ਵੀ ਚੁੱਕਿਆ ਜਾ ਰਿਹਾ ਕਿ ਫਿਰ ਇਸ ਤਰ੍ਹਾਂ ਦੇ ਨਾਲ ਮਾਰ ਕੇ ਕਿੰਨੇ ਕੁ ਨੂੰ ਚੁੱਪ ਕਰਵਾਇਆ ਜਾ ਸਕਦਾ ਹੈ?
ਨਹੀਂ, ਮੈਂ ਇਸ ਇਸ਼ੂ ਤੇ ਤਾਂ ਨਹੀਂ ਕੁਝ ਕਹਿ ਸਕਦਾ, ਪਰ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਅਜੇ ਕੋਈ ਵੀ ਇਹ ਗੱਲਾਂ ਅਦਾਲਤ 'ਚ ਐਡਮਿਸੀਬਲ ਹੈ ਨਹੀਂ, ਕਿਉਂਕਿ ਅਦਾਲਤ ਦੇ ਅੰਦਰ ਜੇ ਕਿਸੇ ਨੇ ਕਨਫੈਸ਼ਨ ਕਰਨਾ ਹੈ ਤੇ ਕੋਈ ਸੈਪਰੇਟ ਐਪਲੀਕੇਸ਼ਨ ਲਾਉਣੀ ਹੈ, ਕੋਰਟ ਨੇ ਟਾਈਮ ਦੇਣਾ ਹੈ, ਉਹਨੂੰ ਕੋਰਟ ਨੇ ਟਾਈਮ ਦੇ ਕੇ ਕਹਿਣਾ ਕਿ ਤੈਨੂੰ ਟਾਈਮ ਦਿੱਤਾ, ਤੇਰੀ ਮਰਜ਼ੀ ਹੈ ਜਾਂ ਨਹੀਂ। ਅਦਾਲਤ ਇਸ ਚੀਜ਼ ਤੇ ਏਡੀ ਜਲਦੀ ਵਿਸ਼ਵਾਸ ਨਹੀਂ ਕਰਦੀ ਤੇ ਨਾ ਹੀ ਇਹ ਗੱਲਾਂ ਵਿਸ਼ਵਾਸ ਕਰਨ ਯੋਗ ਹੈ ਨੇ। AI ਦੇ ਰਾਹੀਂ ਜੋ ਮਰਜ਼ੀ ਤੁਸੀਂ ਕਰ ਸਕਦੇ ਹੋ, ਜਿਹਦੀ ਮਰਜ਼ੀ ਆਵਾਜ਼ ਕਢਾ ਸਕਦੇ ਹੋ। ਇਹ ਤਾਂ ਇੱਕ ਬੇਤੁਕੀ ਗੱਲ ਹੈ ਕਿ ਆਪਾਂ ਕਹਿ ਦਈਏ ਕਿ ਜਿਹਦਾ ਮੂੰਹ ਹਿਲਦਾ ਬੋਲ ਰਿਹਾ ਹੈ। ਇਹ ਗੱਲਾਂ ਅਦਾਲਤ 'ਚ ਮੰਨਣ ਯੋਗ ਨਹੀਂ ਕਿ ਅੰਡਰ ਪ੍ਰੈਸ਼ਰ ਪੁਲਿਸ ਹੈ ਜਾਂ ਪੁਲਿਸ ਕਸਟਡੀ 'ਚ ਹੈ ਜਾਂ ਬੰਦੇ ਦੀ ਬਾਹਰ ਵੀਡੀਓ ਆਡੀਓ ਕੋਈ ਬਣਾ ਰਿਹਾ ਹੈ। ਇਹ ਜਦ ਤੱਕ ਅਦਾਲਤ 'ਚ ਬੰਦੇ ਪੇਸ਼ ਨਹੀਂ ਹੁੰਦੇ, ਚਲਾਨ ਪੇਸ਼ ਨਹੀਂ ਹੁੰਦਾ, ਅਗਰ ਉਹਨੇ ਇਹ ਕੰਮ ਕੀਤਾ ਹੈ ਤਾਂ ਉਹਦੇ ਕੋਲ ਕੋਰਟ ਅਦਾਲਤ ਟਾਈਮ ਦਿੰਦੀ ਹੈ।
ਵੀਡੀਓ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਕਿ ਜਿਹੜਾ ਕੌਰ ਸ਼ਬਦ ਉਹਦੇ ਵੱਲੋਂ ਲਾਇਆ ਗਿਆ ਸੀ, ਉਹ ਜਾਣਬੁੱਝ ਕੇ ਆਪਣੇ ਸ਼ਬਦ ਨਾਲ ਕੌਰ ਜਿਹੜਾ ਹੈਗਾ ਉਹ ਲਾਇਆ ਗਿਆ। ਉਹ ਚੀਜ਼ ਤੇ ਵੀ ਬੜੇ ਇਤਰਾਜ਼, ਬੜੇ ਸਵਾਲ ਖੜੇ।
ਦੇਖੋ, ਇਸ ਵਕਤ ਪੰਜਾਬ ਦੇ, ਹਿੰਦੁਸਤਾਨ ਦੇ ਵਿੱਚ ਇੱਕੋ ਹੀ ਚੀਜ਼ ਲੱਗੀ ਹੋਈ ਹੈ, ਸਿੱਖ ਕੌਮ ਤੇ ਹਮਲੇ ਕਰਨੇ। ਇਹ ਹਮਲਾ ਹੁੰਦਾ, ਇਹਨੂੰ ਹਮਲੇ ਨੂੰ ਅਸੀਂ ਹਮਲਾ ਸਮਝ ਨਹੀਂ ਰਹੇ। ਜਦੋਂ ਇੱਕ ਕੌਰ ਲਫ਼ਜ਼ ਲਿਖਿਆ ਗਿਆ ਤਾਂ ਵਰਲਡ ਦੇ ਵਿੱਚ ਇਹ ਸਾਬਤ ਕਰਨਾ ਕਿ ਸਿੱਖਾਂ ਦੀਆਂ ਕੁੜੀਆਂ ਇਹੋ ਜਿਹੀਆਂ ਨੇ। ਵੈਸੇ ਤਾਂ ਸ਼ਰਮ ਅਸੀਂ ਲਾਹੀ ਹੋਈ ਕਾਫੀ ਲੋਕਾਂ ਨੇ ਸਾਡੇ ਚੋਂ ਵੀ, ਪਰ ਇਹਨੂੰ ਪ੍ਰਮੋਟ ਕਰਨਾ ਨਾ ਲੈ ਕੇ ਪਿੱਛੇ ਜਿਹੇ ਵੀ ਸਿੱਖਾਂ ਪੱਗਾਂ ਬੰਨ੍ਹ ਕੇ ਬਾਹਰ ਜਿਵੇਂ ਇਹ ਬੰਦੇ ਸ਼ਿਵ ਸੈਨਾ ਵਾਲੇ ਫੜੇ ਗਏ ਸੀ, ਗੁਰਦੁਆਰੇ ਤੇ ਹਮਲੇ ਕਰਨੇ, ਖਾਲਿਸਤਾਨ ਦੇ ਨਾਂ ਲਿਖਣੇ, ਨਾਂ ਸਿੱਖਾਂ ਦੇ ਲਾਉਣੇ, ਬਠਿੰਡੇ ਹੀ ਹੋਇਆ ਨਾ ਜੀ ਕਿ ਖਾਲਿਸਤਾਨ ਦਾ ਕੰਧ ਤੇ ਨਾਂ ਲਿਖਿਆ ਗਿਆ ਤੇ ਉਹਨਾਂ ਦਾ ਇੱਕ ਸ਼ਿਵ ਸੈਨਾ ਵਾਲਾ ਹੀ ਬੋਲਿਆ ਕਿ ਫਲਾਣੇ ਦੇ ਕਹਿਣ ਤੇ ਮੈਂ ਲਿਖਿਆ। ਇਹਨਾਂ ਨੂੰ ਤੁਸੀਂ ਕਿਵੇਂ ਕਹੋਗੇ? ਇਹਨਾਂ ਦੀ ਸੋਚ ਸਾਡੇ ਪ੍ਰਤੀ ਕਿੱਡੀ ਗੰਦੀ ਹੈ। ਆਹ ਮੁਕਤਸਰ ਵੇਖ ਲਓ ਤੁਸੀਂ, ਸ਼ਰੇਆਮ ਉਹਨਾਂ ਨੂੰ ਕੁੱਟਿਆ। 1980, 78, 81 ਵਾਲਾ ਟਾਈਮ ਹੈ, ਕਿਉਂਕਿ ਹਿੰਦੁਸਤਾਨ ਦੀ ਹਕੂਮਤ ਕਿਤੇ ਵੀ ਨਹੀਂ ਚਾਹੁੰਦੀ ਕਿ ਸਿੱਖ ਜਿਹੜੇ ਆ ਉਹਨਾਂ ਨੂੰ ਅਸੀਂ ਬਖਸ਼ ਦਈਏ। ਹਿੰਦੁਸਤਾਨ ਦੀ ਹਕੂਮਤ ਦਾ ਇੱਕੋ ਹੀ ਜ਼ੋਰ ਹੈ ਕਿਸ ਤਰੀਕੇ ਨਾਲ ਸਿੱਖਾਂ ਤੇ ਕਿਸੇ ਨਾ ਕਿਸੇ ਸਾਈਡ ਤੋਂ ਕੋਈ ਨਾ ਕੋਈ ਹਮਲਾ ਹੁੰਦਾ ਹੀ ਰਹੇ। ਤਾਂ ਇੱਕ ਜਾਣਬੁੱਝ ਕੇ ਹੈ। ਮੈਂ ਤਾਂ ਪਹਿਲਾਂ ਵੀ ਕਹਿਣਾ ਕਿ ਪ੍ਰਵਾਸੀਆਂ ਨੂੰ ਪੰਜਾਬ 'ਚ ਲਿਆ ਕੇ ਤੁਸੀਂ PR ਕਰਕੇ ਬੇੜਾ ਗਰਕ ਕਰਕੇ ਰੱਖਤਾ ਸਾਡਾ ਤੁਸੀਂ। ਇਹੀ ਰਿਜ਼ਲਟ ਆਉਣਾ ਜਿਹੜਾ ਮੈਂ ਬਹੁਤ ਚਿਰ ਦਾ ਕਹਿ ਰਿਹਾ। ਇਹਨਾਂ ਨੂੰ PR ਨਾ ਕਰੋ, ਇਹਨਾਂ ਦਾ ਕਲਚਰ ਹੋਰ ਹੈ, ਸਾਡਾ ਕਲਚਰ ਡਿਫਰੈਂਟ ਹੈ। ਸਾਡੇ ਕਲਚਰ ਦੀ ਤਹਿਸ ਨਹਿਸ ਕਰਕੇ ਰੱਖਤਾ ਇਹਨਾਂ ਲੋਕਾਂ ਨੇ। ਇਹ ਇੱਥੇ ਆਉਂਦੇ ਨੇ ਕਮਾਈ ਕਰਨ, ਆਪਦਾ ਵਾਪਸ ਜਾਣ। ਜਦੋਂ ਅਸੀਂ ਨਹੀਂ ਬਾਹਰ ਰਹਿ ਸਕਦੇ, ਇਹ ਸਾਡੀ ਸਟੇਟ 'ਚ PR ਕਿਉਂ ਹੁੰਦੇ ਨੇ? ਪਰ ਇਹ ਪੁੱਛੋ ਜਾ ਕੇ ਆਪਦੇ 2016 ਚ ਆਪਦੇ ਅਕਾਲੀਆਂ ਨੂੰ, ਪੁੱਛੋ ਇਹਨਾਂ ਕਾਂਗਰਸੀਆਂ ਨੂੰ, ਪੁੱਛੋ ਇਹਨਾਂ ਆਮ ਆਦਮੀ ਪਾਰਟੀ ਨੂੰ। ਇਹਨਾਂ ਨੂੰ ਸਿਰਫ ਇੱਕ ਸੱਤਾ ਦੀ ਭੁੱਖ ਹੈ, ਕੱਖ ਵੀ ਨਹੀਂ। ਸਾਰਾ ਪੰਜਾਬ ਉਜੜ ਜੇ, ਜੋ ਮਰਜ਼ੀ ਹੋ ਜੇ, ਪਰ ਇਹਨਾਂ ਨੂੰ ਸੱਤਾ ਦੀ ਭੁੱਖ ਹੈ। ਬੋਲੋ ਨਾ ਉਹਨਾਂ ਦੇ ਉਲਟ ਕਿ ਪ੍ਰਵਾਸੀ ਕਿਉਂ ਪੰਜਾਬ 'ਚੋਂ ਬਾਹਰ, ਇਹਨਾਂ ਨੂੰ ਬੋਲੋ ਇੱਕ ਲਫ਼ਜ਼।
ਸੋ ਗੰਦ ਪਾਉਣ ਵਾਲੇ ਇਹ ਤਿੰਨ ਚਾਰ ਪਾਰਟੀਆਂ ਨੇ, ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਏਗਾ। ਪਰ 2027 ਦੇ ਵਿੱਚ ਆਪਾਂ ਠੱਲ ਪਾਵਾਂਗੇ ਇਹਨਾਂ ਨੂੰ, ਪਾਵਾਂਗੇ। ਪੰਜਾਬ ਦੀ ਨਵੀਂ ਪਾਰਟੀ ਜਿਹੜੀ ਆਈ ਹੈ, ਅਸੀਂ ਤਾਂ ਇਸ ਦੇ ਉਲਟ ਚੱਲਾਂਗੇ ਕਿ ਅਸੀਂ ਪ੍ਰਵਾਸੀ ਪੀਆਰ ਨਹੀਂ ਹੋਣ ਦੇਣੇ ਪੰਜਾਬ ਦੇ ਅੰਦਰ। ਆਹ ਗੰਦ ਨੂੰ ਰੋਕਣਾ ਪੰਜਾਬ ਦੇ ਅੰਦਰ ਅਸੀਂ। ਆਹ ਥੋੜਾ ਕਿ ਧੀਆਂ ਭੈਣਾਂ ਦੀ ਤਹਿਸ ਨਹਿਸ ਕਰਕੇ ਰੱਖਤੀ। ਜੋ ਜਨਾਨੀ ਉਹ ਯਾਰ, ਉਹ ਸ਼ਰੇਆਮ ਇੱਕ ਵੀਡੀਓ ਦੇ ਉੱਪਰ ਕੱਪੜੇ ਲਾਹ ਲਾਹ ਕੇ ਕੀ ਕੀ ਦਿਖਾ ਰਹੇ ਹੋ ਤੁਸੀਂ ਯਾਰ? ਪੰਜਾਬ ਸਿਰ ਤੇ ਚੁੰਨੀ ਦਿੰਦਾ ਸੀ, ਪੰਜਾਬ ਸਿਰ ਤੋਂ ਚੁੰਨੀ ਨਹੀਂ ਸੀ ਲਾਹੁੰਦਾ। ਪੰਜਾਬ ਇੱਜ਼ਤ ਦੀ ਗੱਲ ਕਰਦਾ ਸੀ, ਪੰਜਾਬ ਇਹੋ ਜਿਹੇ ਕੁੱਤੇ ਕੰਮ ਨਹੀਂ ਸੀ ਕਰਦਾ। ਪੰਜਾਬ ਦੇ ਅੰਦਰ ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ, ਚਾਹੇ ਸਿੱਖ ਹੈ, ਜਿਹੜੇ ਸਦੀਆਂ ਤੋਂ ਪੰਜਾਬ 'ਚ ਰਹਿ ਰਹੇ ਨੇ, ਉਹ ਪੰਜਾਬ ਆਪਦਾ ਸਿਰ ਨੂੰ ਕੱਜਣਾ ਜਾਣਦੇ ਨੇ। ਉਹ ਦੂਜੇ ਦੀ ਧੀ ਦੀ ਇੱਜ਼ਤ ਬਚਾਉਣ ਵਾਲੇ ਸੀ। ਹੁਣ ਪੰਜਾਬ 'ਚ ਕੀ ਹੈ ਇਸ ਵਕਤ? ਜਿਹੜੀ ਕੁੜੀ ਦਾ ਜੀ ਕਰਦਾ, ਉਹ ਕੱਪੜੇ ਲਾਹ ਕੇ ਪਾਸੇ ਰੱਖ ਲੈਂਦੀ ਯਾਰ। ਇਹ ਕੋਈ ਇੱਜ਼ਤ ਵਾਲੀ ਗੱਲ?
ਜਦੋਂ ਤੋਂ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੀ ਵੀਡੀਓ ਆਉਂਦੀ ਹੈ, ਉਹਨਾਂ ਵਿੱਚ ਚੇਤਾਵਨੀ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਕਈ ਮੁਆਫੀਆਂ ਜਿਹੜੀਆਂ ਸਾਹਮਣੇ ਆਈਆਂ, ਤਾਂ ਕੀ ਲੱਗਿਆ ਕਿ ਪਹਿਲਾਂ ਸਮਝ ਨਹੀਂ ਆਇਆ, ਜਦੋਂ ਸਮਝਾਇਆ ਗਿਆ ਉਦੋਂ ਸਮਝ ਨਹੀਂ, ਜਦੋਂ ਇੱਕ ਐਸਾ ਕੁਝ ਹੋਇਆ ਤਾਂ ਉਸ ਤੋਂ ਬਾਅਦ ਫਿਰ ਮੁਆਫੀਆਂ ਆਉਣ ਲੱਗੀਆਂ?
ਕਈ ਵਾਰ ਨਾ ਅਸੀਂ ਲੋਕ ਛਿੱਤਰ ਦੇ ਵੀ ਯਾਰ, ਅਸੀਂ ਲੋਕ ਕਿਸੇ ਚੀਜ਼ ਨੂੰ ਨਹੀਂ ਸਮਝਦੇ। ਫੋਰ ਐਗਜ਼ਾਮਪਲ, ਇੱਥੇ ਹੀ ਚੰਡੀਗੜ੍ਹ ਵੜਦੇ ਹੀ ਅਸੀਂ ਲਾ ਅਡਾਪਟ ਕਰ ਲੈਂਦੇ ਹਾਂ। ਕਾਰਨ ਕੀ? ਉੱਥੇ ਲਿਹਾਜ਼ ਨਹੀਂ ਹੋਣਾ। ਸੋ ਇਹ ਕਿਤੇ ਨਾ ਕਿਤੇ ਜਾ ਕੇ ਦੇਖੋਗੇ ਤਾਂ ਸਾਡੇ ਲੋਕ ਜਿਹੜੇ ਨੇ ਨਾ, ਇੰਨੀ ਜਲਦੀ ਸਿੱਖਣ ਵਾਲੇ ਵੀ ਨਹੀਂ। ਫਿਰ ਤੁਸੀਂ ਨਿੱਕੇ ਨਿੱਕੇ ਬੱਚਿਆਂ ਦਾ ਕਿਉਂ ਬੇੜਾ ਗਰਕ ਕਰਦੇ ਹੋ? ਹੁਣ ਘਰ 'ਚ ਮੋਬਾਈਲ ਪਿਆ, 10 ਤੋਂ 15 ਸਾਲ ਦਾ ਬੱਚਾ, ਚਾਹੇ ਮੁੰਡਾ ਜਾਂ ਕੁੜੀ ਹੈ, ਉਹ ਜਦੋਂ ਵੇਖੇਗਾ ਤਾਂ ਕਰੂਗਾ, ਮੈਂ ਵੀ ਇਹ ਕੰਮ ਕਰਾਂ। ਕਿਸੇ ਸੁਸਾਇਟੀ ਦਾ ਬੇੜਾ ਗਰਕ ਕਰਨਾ ਹੈ, 10 ਸਾਲ ਤੋਂ ਲੈ ਕੇ 16 17 ਸਾਲ ਦੀ ਉਮਰ ਦੇ ਵਿੱਚ ਬੱਚਾ ਡਿਵੈਲਪ ਹੁੰਦਾ ਨੂੰ ਜੋ ਤੁਸੀਂ ਗੰਦ ਵਿਖਾਓਗੇ, ਉਹ ਬਹੁਤ ਜਲਦੀ ਅਡਾਪਟ ਕਰੂ। ਅਸੀਂ ਕਿੱਧਰ ਜਾ ਰਹੇ ਹਾਂ? ਫਿਰ ਤਾਂ ਜੇ ਲੋੜ ਹੀ ਨਹੀਂ, ਜੇ ਤੁਸੀਂ ਕੁਝ ਲੋਕ ਕਹਿੰਦੇ ਨੇ ਇਫੈਕਟ ਨਹੀਂ ਪੈਂਦਾ, ਤੇ ਫਿਰ ਕਥਾ ਦਾ ਇਫੈਕਟ ਕਿਉਂ ਪੈਂਦਾ? ਅਸੀਂ ਕਥਾ ਸੁਣਦੇ ਹੁੰਦੇ ਸਾਡਾ ਇਫੈਕਟ ਪੈਂਦਾ ਚੰਗੇ ਕੰਮ ਤੇ, ਪਰ ਜਦੋਂ 10 ਤੋਂ 17 ਸਾਲ ਦਾ ਬੱਚਾ ਇਹ ਵੇਖੇਗਾ, ਉਹਦਾ ਭੱਠਾ ਬਹਿ ਜਾਣਾ। ਸੋ ਇਹਨੂੰ ਰੋਕਣ ਦੇ ਲਈ ਐਕਚੁਅਲੀ ਤਾਂ ਗਵਰਨਮੈਂਟ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਇਹਨਾਂ ਦੇ ਅਕਾਊਂਟ ਬੰਦ ਕਰਨੇ ਚਾਹੀਦੇ ਨੇ, ਪੁਲਿਸ ਨੂੰ ਪਰਚੇ ਦਰਜ ਕਰਨੇ ਚਾਹੀਦੇ ਨੇ, ਐਕਸ਼ਨ ਲੈਣਾ ਚਾਹੀਦਾ ਹੈ। ਪਰ ਉਹ ਉਦੋਂ ਐਕਸ਼ਨ ਲੈਣਾ ਹੈ ਜਦੋਂ ਕਿ ਉਹਨੂੰ ਚੁੱਪ ਬੰਦਾ ਆਪਦੇ ਹਿਸਾਬ ਨਾਲ ਕਰਾਉਂਦਾ। ਹੁਣ ਪਤਾ ਨਹੀਂ ਕਿਹਨੇ ਕੀਤਾ, ਕਿਹਨੇ ਨਹੀਂ ਕੀਤਾ, ਕਿਉਂਕਿ ਇਹੋ ਜਿਹੀ ਲੇਡੀ ਦੇ ਹਜ਼ਾਰਾਂ ਦੁਸ਼ਮਣ ਵੀ ਹੁੰਦੇ ਨੇ। ਅਸੀਂ ਕਿਵੇਂ ਕਵਾਂਗੇ ਕਿ ਕਿਹਨੇ ਕੀਤਾ? ਇਹ ਤਾਂ ਹੁਣ ਪੁਲਿਸ ਕਾਰਵਾਈ ਹੈ। ਪੁਲਿਸ ਦਾ ਤੁਹਾਨੂੰ ਬਠਿੰਡੇ ਪੁਲਿਸ ਦਾ ਖਾਸ ਕਰਕੇ ਪਤਾ। ਇਸ ਵਕਤ ਬਠਿੰਡਾ ਪੁਲਿਸ ਦੇ ਵਿੱਚ ਜੋ ਹੋ ਰਿਹਾ ਹੈ, ਇਹਨਾਂ ਥਾਣਿਆਂ 'ਚ ਮਰਡਰ ਕੀਤੇ ਬੰਦੇ ਨਹੀਂ ਫੜਨੇ, ਬਾਹਰਲੇ ਮਰਡਰ ਮਿੰਟ 'ਚ ਕਲੀਅਰ ਕਰ ਲੈਂਦੇ ਨੇ। ਸੋ ਇਹਨਾਂ ਤੇ ਡਾਊਟ ਹੈ। ਸੋ ਮੈਂ ਕਹੂੰਗਾ ਕਿ ਜੋ ਹੋਇਆ ਹੈ, ਪੰਜਾਬ ਦੇ ਅੰਦਰ ਹੋ ਰਿਹਾ ਹੈ, ਉਹ ਬਹੁਤ ਗਲਤ ਹੋ ਰਿਹਾ ਹੈ। ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਇਹਨਾਂ ਲੋਕਾਂ ਨੂੰ ਜਿਹੜੇ ਵੀਡੀਓ ਗੰਦ ਪਾ ਰਹੇ ਨੇ, ਗੰਦੇ ਗਾਣੇ, ਗੰਦੀ ਬਕਵਾਸ ਕਰ ਰਹੇ ਨੇ। ਕਿਸੇ ਰਿਸ਼ਤੇ ਦੇ ਅੰਦਰ ਪੰਜਾਬ 'ਚ ਇਸ ਤਰ੍ਹਾਂ ਦੇ ਰਿਸ਼ਤੇ ਨਹੀਂ ਸੀ ਹੁੰਦੇ। ਦੇਖੋ ਤੁਸੀਂ, ਪੰਜਾਬ ਦੇ ਅੰਦਰ ਗੋਇੰਦਵਾਲ ਸਾਹਿਬ ਕੋਲ 2200 ਲੜਕੀ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉੱਥੋਂ ਉਹਨਾਂ ਤੋਂ ਛੁਡਾ ਕੇ ਅਫਗਾਨ ਤੋਂ ਘਰਾਂ 'ਚ ਭੇਜਦੇ ਨੇ। ਨਵਾਬ ਦੀ ਘਰਵਾਲੀ ਆ ਜੰਮੂ ਦੇ ਨਵਾਬ ਦੀ, ਉਹਦਾ ਘਰ ਵਾਲਾ ਭਜਾਇਆ ਜਾਂਦਾ ਲੜਾਈ ਦੇ ਅੰਦਰ, ਬੜੀ ਬੁਰੀ ਤਰ੍ਹਾਂ ਹਾਰਦਾ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਤੋਂ। ਤਾਂ ਉਹ ਕੰਬਦੀ ਹੈ, ਡਰਦੀ ਹੈ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਨਹੀਂ, ਤੂੰ ਪੰਜਾਬ ਦੀ ਧੀ ਹੈ, ਜਾਣਾ ਕਿੱਥੇ ਹੈ? ਉਹ ਆਂਹਦੀ, ਮੈਂ ਜੰਮੂ ਜਾਣਾ, ਜੰਮੂ ਛੱਡ ਕੇ ਆਏ ਨੇ। ਆਹ ਸੀ ਸਾਡਾ ਪੰਜਾਬ, ਆਹ ਸੀ ਸਾਡੇ ਪੰਜਾਬ ਦੀ ਫਿਤਰਤ, ਆਹ ਸੀ ਸਾਡੇ ਪੰਜਾਬ ਦੀ ਸੋਚ। ਆਹ ਥੋੜਾ ਸੀ ਕਿ ਅਸੀਂ ਕੱਪੜੇ ਲਾਹ ਕੇ ਤੇ ਕੌਰ ਨਾਂ ਲਿਖ ਲਿਆ ਤੇ ਗੰਦ ਪਾ ਕੇ ਰੱਖਤਾ ਕਿ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ, ਕਿ ਤੁਹਾਡਾ ਧਰਮ ਕਿਹੜਾ, ਤੁਸੀਂ ਫਰਾਡ ਕਰ ਰਹੇ ਹੋ।
ਤੁਸੀਂ, ਮੈਂ ਹੋਰ ਧਰਮ ਨੂੰ ਬਿਲੋਂਗ ਕਰਦਾ, ਮੈਂ ਦੂਜੇ ਧਰਮ ਦਾ ਨਾਂ ਲੈ ਕੇ ਉੱਤੇ ਗਲਤ ਕਰ ਰਿਹਾ ਤੇ ਕਾਰਵਾਈ ਤਾਂ ਬਣਦੀ ਹੈ। ਤੁਸੀਂ ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ? ਇਹਦਾ it ਮੀਨ ਠੱਗੀਆਂ ਵੀ ਮਾਰੀਆਂ ਹੋਣਗੀਆਂ ਪੰਜਾਬ ਦੇ ਵਿੱਚ। ਆਪਦਾ ਗਲਤ ਨਾਂ ਦੱਸ ਕੇ, ਗਲਤ ਆਇਡੈਂਟੀਫਿਕੇਸ਼ਨ ਦੱਸ ਕੇ ਪੰਜਾਬ 'ਚ ਠੱਗੀਆਂ ਮਾਰੀਆਂ ਹੋਣਗੀਆਂ। ਉਸ ਵਕਤ ਪੁਲਿਸ ਨੂੰ ਪਤਾ ਨਹੀਂ ਸੀ? ਇਹਨਾਂ ਨੂੰ ਇਹ ਤਾਂ ਪਤਾ ਹੈ ਕਿ ਕਿਹੜਾ ਸਿੱਖ ਕਿਹੜੇ ਰੰਗ ਦਾ ਦਮਾਲਾ ਬੰਨ੍ਹਦਾ, ਪੰਜਾਬ ਪੁਲਿਸ ਨੂੰ ਸਾਰਾ ਪਤਾ ਹੈ। ਇੱਥੋਂ ਤੱਕ ਪਤਾ ਕਿ ਕਿਹੜੀ ਨੁੱਕਰ ਦੇ ਵਿੱਚ ਕਿਹੜਾ ਸਿੱਖ ਪੰਜਾਬ ਲਈ ਬੋਲ ਰਿਹਾ ਹੈ, ਪਰ ਇਹ ਨਹੀਂ ਪਤਾ ਕਿ ਸਿੱਖਾਂ ਦਾ ਨਾਂ ਲੈ ਕੇ, ਆਪਦੀ ਆਇਡੈਂਟੀਫਿਕੇਸ਼ਨ ਜਿਹੜੀ ਗਲਤ ਦੱਸ ਕੇ ਇਹ ਲੋਕ ਫਰਾਡ ਕਰ ਰਹੇ ਨੇ ਪੰਜਾਬ ਦੇ ਅੰਦਰ, ਉਹਨਾਂ ਦੇ ਖਿਲਾਫ ਕਾਰਵਾਈ ਕਰੀਏ ਅਸੀਂ। ਕਿਉਂ ਨਹੀਂ ਕਰਦੇ ਕਾਰਵਾਈ ਇਹ? It means ਇਹ ਗੱਲ ਆਪ ਵਧਾਉਂਦੇ ਨੇ। ਇਹਦਾ ਮਤਲਬ ਇਹ ਵੀ ਕੋਈ ਪਤਾ ਨਹੀਂ ਕਿ ਮਰਡਰ ਕਰਾਇਆ ਕਿਹਨੇ ਹੋਵੇ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ। ਸੋ ਅਜੇ ਇਹ ਡਾਊਟ ਹੈ, ਬਹੁਤ ਵੱਡੀ ਲਾਹਨਤ ਹੈ, ਸਟੇਟ ਨੂੰ ਲਾਹਨਤ ਹੈ ਇਹੋ ਜਿਹੀ ਨੂੰ, ਇਹੋ ਜਿਹੀ ਸਰਕਾਰ ਤੇ ਲਾਹਨਤ ਹੈ, ਇਹੋ ਜਿਹੇ ਪੁਲਿਸ ਪ੍ਰਸ਼ਾਸਨ ਨੂੰ ਮੈਂ ਕਹੂੰਗਾ ਕਿ ਮਾੜੀ ਗੱਲ ਹੈ, ਲਾਹਨਤ ਵਾਲੀ ਗੱਲ ਹੈ ਇਹਨਾਂ ਲਈ ਵੀ ਕਿ ਤੁਸੀਂ ਜਦੋਂ ਮੁੱਢ ਬੱਝਦਾ ਹੈ ਉਦੋਂ ਤੁਸੀਂ ਐਕਸ਼ਨ ਕਿਉਂ ਨਹੀਂ ਲੈਂਦੇ? ਜਦੋਂ ਕਤਲ ਹੋ ਜਾਂਦਾ ਹੈ ਫਿਰ ਤੁਸੀਂ ਫੇਕ ਐਨਕਾਊਂਟਰ ਕਰਨ ਤੁਰ ਪੈਂਦੇ। ਸੋ ਮੈਨੂੰ ਡਰ ਹੈ ਇਸ ਗੱਲ ਦਾ ਕਿ ਇਹ ਅੰਮ੍ਰਿਤਪਾਲ ਮਹਿਰੋਂ ਦਾ ਵੀ ਕਿਤੇ ਐਨਕਾਊਂਟਰ ਨਾ ਹੋ ਜਾਵੇ।
ਸਰ, ਚਰਚਾ ਸੋਸ਼ਲ ਮੀਡੀਆ ਤੇ ਹੋਰ ਵੀ ਛਿੜੀ ਆ, ਕਈ ਨਿਊਜ਼ ਚੈਨਲਾਂ ਦੇ ਵੱਲੋਂ ਵੀ ਦਿਖਾਇਆ ਗਿਆ ਕਿ ਇਹਨਾਂ ਸਾਥੀਆਂ ਦੇ ਵੱਲੋਂ ਪਹਿਲਾਂ ਜਿਹੜਾ ਹੈਗਾ ਉਸ ਦਾ ਰੇਪ ਕੀਤਾ ਗਿਆ, ਰੇਪ ਤੋਂ ਬਾਅਦ ਉਸ ਦਾ ਜਿਹੜਾ ਮਰਡਰ ਕੀਤਾ ਗਿਆ।
ਦੋ ਤਿੰਨ ਬੰਦੇ ਪੰਜਾਬ 'ਚ ਇਹੋ ਜਿਹੇ ਨੇ ਜਿਹੜੇ ਸਰਕਾਰ ਦੇ ਪਾਲੇ ਹੋਏ ਬੰਦੇ ਨੇ, ਜਿਨ੍ਹਾਂ ਨੇ ਹਮੇਸ਼ਾ ਬਕਵਾਸ ਹੀ ਕਰਨੀ ਹੈ। ਉਹਨਾਂ ਨਾਲੋਂ ਤਾਂ ਮੇਰੇ ਦੇਖਣ ਜਾਨਵਰ ਵੀ ਬੈਟਰ ਹੈ, ਕੁੱਤਾ ਵੀ ਉਹਨਾਂ ਨਾਲੋਂ ਬੈਟਰ ਹੈ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹ ਡਾਕਟਰ ਉਹ ਆਪ ਨੇ? ਕੋਈ ਡਾਕਟਰ ਦਾ ਓਪੀਨੀਅਨ ਆ ਗਿਆ ਉਸ ਦੇ ਵਿੱਚ? ਕੋਈ ਮੈਡੀਕਲ ਡੀਐਨਏ ਦੀ ਰਿਪੋਰਟ ਆ ਗਈ ਹੈ? ਯਾਰ, ਰੇਪ ਹੋਇਆ, ਗੱਲਾਂ ਕੈਮਰੇ ਤੇ ਕਰਨ ਵਾਲੀਆਂ ਨਹੀਂ। ਫਿਜ਼ੀਕਲ ਰਿਲੇਸ਼ਨ ਕਿਸੇ ਨੇ ਕਦੋਂ ਬਣਾਏ, ਕਿਸ ਨਾਲ ਬਣਾਏ ਹੁੰਦੇ, ਅਸੀਂ ਕਿਵੇਂ ਡਿਸਕਲੋਜ਼ ਕਰਾਂਗੇ? ਉਹ ਡੀਐਨਏ ਦੀ ਰਿਪੋਰਟ ਆਉਂਦੀ ਹੈ, ਡੀਐਨਏ ਦੀ ਰਿਪੋਰਟ ਤੋਂ ਬਾਅਦ ਪਤਾ ਲੱਗਦਾ ਹੈ ਰੇਪ ਹੋਇਆ ਜਾਂ ਨਹੀਂ ਹੋਇਆ। ਇਹ ਅਸੀਂ ਬੈਠੇ ਘਰੇ ਬਕਵਾਸ ਕੀਤੀ ਜਾਂਦੇ ਬਿਨਾਂ ਗੱਲ ਤੋਂ ਕਿ ਇੱਕ ਨਿਊਜ਼ ਲਾਉਣੀ ਹੈ ਕਿ ਸਿੱਖ ਅੰਮ੍ਰਿਤਧਾਰੀ ਬੰਦਿਆਂ ਨੇ, ਨਿਹੰਗ ਸਿੰਘਾਂ ਨੇ ਰੇਪ ਕੀਤਾ। ਹੁਣ ਕਾਰਨ ਕੀ ਹੈ? ਸਾਰੀ ਕੌਮ ਤੇ ਲਾਹਨਤ ਪਾਉਣੀ, ਵਰਲਡ ਲੈਵਲ ਤੇ ਮੈਸੇਜ ਦੇਣਾ, ਇਹ ਸਾਡੀ ਕੌਮ ਦੇ ਜਿਹੜੇ ਖੱਚ ਬੰਦੇ ਬੈਠੇ ਨੇ ਪੰਜਾਬ ਦੇ ਅੰਦਰ। ਯਾਰ, ਤੁਹਾਨੂੰ ਲਾਅ ਬਾਰੇ ਕੌਡੀ ਨਹੀਂ ਪਤਾ, ਤੁਹਾਨੂੰ ABC ਨਹੀਂ ਪਤਾ ਪੰਜਾਬ ਦੇ ਜੋ ਇੱਥੇ ਅਦਾਲਤਾਂ ਦੇ ਬਾਰੇ ਹੈ, ਤੇ ਤੁਸੀਂ ਬੋਲੀ ਜਾਂਦੇ ਬੈਠੇ, ਬਿਨਾਂ ਗੱਲ ਤੋਂ ਬਕਵਾਸ ਕੀਤੀ ਜਾਂਦੇ ਤੁਸੀਂ। ਯਾਰ, ਤੁਹਾਨੂੰ ਪਤਾ ਹੈ ਕਿ ਇਹਦੇ 'ਚ ਮੈਡੀਕਲ ਹੋਣਾ, ਫਿਰ ਡੀਐਨਏ ਦੀ ਰਿਪੋਰਟ ਜਾਣੀ ਹੈ, ਫਿਰ ਉਹ 2-3 ਮਹੀਨਿਆਂ ਦੇ ਬਾਅਦ ਉਹਦੀ ਰਿਪੋਰਟ ਆਉਣੀ ਹੈ, ਤੇ ਤੁਸੀਂ ਬਿਨਾਂ ਗੱਲ ਤੋਂ ਕਹੀ ਜਾਂਦੇ, ਡਿਸਕਲੋਜ਼ ਕੀਤੀ ਜਾਂਦੇ। ਜਦ ਕਿ ਉਹਨਾਂ ਨੂੰ ਲੜਕਾ ਰਣਜੋਤ ਭੁੱਲਰ ਮਿਲ ਕੇ ਆਇਆ, ਗੱਲ ਪੁੱਛੀ ਹੈ, ਉਹ ਕਹਿੰਦੇ ਪੋਸੀਬਲ ਹੀ ਹੈ ਨਹੀਂ ਇਹ ਗੱਲ, ਕੋਈ ਹੈ ਹੀ ਨਹੀਂ, ਸਾਡਾ ਰਿਲੇਸ਼ਨ ਹੀ ਕੋਈ ਨਹੀਂ ਉਸ ਨਾਲ, ਕਿਉਂਕਿ ਇਹਨੂੰ ਤੁਸੀਂ ਝੁਠਲਾ ਨਹੀਂ ਸਕਦੇ। ਹੁਣ ਡੀਐਨਏ ਦੀ ਰਿਪੋਰਟ ਜੇ ਆਉਂਦੀ ਹੈ ਨਾ, ਤੇ ਜਿਹੜਾ ਉਹ ਕੋਈ ਵੀ ਉਹਦਾ ਰਿਲੇਸ਼ਨ ਹੈ, ਫਿਜ਼ੀਕਲ ਰਿਲੇਸ਼ਨ ਹੈ, ਹੁਣ ਤੁਸੀਂ ਉਸ ਚੀਜ਼ ਤੋਂ ਡਿਨਾਈ ਨਹੀਂ ਕਰ ਸਕਦੇ। ਪਰ ਸਾਡੇ ਪੰਜਾਬ ਦੇ ਸੂਝਵਾਨ ਨੇ ਦੋ ਤਿੰਨ ਬੰਦੇ ਬਕਵਾਸ ਕਰਨ ਵਾਲੇ ਪੰਜਾਬ ਦੇ ਅੰਦਰ, ਉਹਨਾਂ ਨੇ ਤਾਂ ਸਿੱਖਾਂ ਨੂੰ ਭੰਡਣਾ ਹੀ ਭੰਡਣਾ ਹੈ। ਉਹਨਾਂ ਨੂੰ ਇਹ ਪ੍ਰੋਬਲਮ ਹੈ ਕਿ ਸਿੱਖਾਂ ਦੇ ਪ੍ਰਤੀ ਇਹ ਗੱਲ ਬੜੀ ਵਾਜਬ ਹੈ ਕਿ ਇਹ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਹੀਂ ਲੁੱਟਦੇ, ਪਰ ਉਹ ਸਿੱਖ ਚਿਹਰੇ ਨਹੀਂ, ਉਹ ਸਰਕਾਰ ਦੇ ਪਾਲੇ ਹੋਏ ਪਾਲਤੂ ਨੇ। ਸੋ ਇਹੋ ਜਿਹੇ ਬੰਦਿਆਂ ਦਾ ਵਿਸ਼ਵਾਸ ਕਰਨਾ ਸਿਰੇ ਦੀ ਬੇਵਕੂਫੀ ਹੈ, ਜਿਹੜੇ ਬੰਦਿਆਂ ਨੂੰ ਲਾਅ ਬਾਰੇ ਪਤਾ ਹੀ ਕੱਖ ਨਹੀਂ, ਅਦਾਲਤਾਂ ਬਾਰੇ ਪਤਾ ਹੀ ਕੱਖ ਨਹੀਂ, ਕਿਤੇ ਇੱਕ ਦੋ ਵਾਰੀ ਅਦਾਲਤ ਦੇ ਸਾਹਮਣੇ ਲੰਘੇ ਨੇ ਤੇ ਉਸ ਅਦਾਲਤ ਦੀ ਬੋਲੀ ਬੋਲਣ ਲੱਗ ਗਏ ਨੇ ਕਿ ਅਦਾਲਤ ਬਾਰੇ ਇਸ ਤਰ੍ਹਾਂ ਹੁੰਦਾ। ਕੋਈ ਰੇਪ ਨਹੀਂ ਹੋਇਆ, ਕੋਈ ਉਸ ਦੇ ਵਿੱਚ ਗੱਲ ਨਹੀਂ, ਕੋਈ ਮੈਡੀਕਲ ਦੇ ਵਿੱਚ ਨਹੀਂ ਮੈਨੂੰ ਲੱਗਦਾ ਆਉਣਾ, ਇਹਦੇ ਵਿੱਚ ਰੇਪ ਵਾਲੀ ਗੱਲ ਹੀ ਨਹੀਂ ਇਸ ਕੇਸ।
ਪਰ ਇੱਕ ਚਰਚਾ ਹੋਰ ਵੀ ਆ, ਆਖਰੀ ਸਵਾਲ, ਇੱਕ ਚਰਚਾ ਹੋਰ ਵੀ ਛਿੜਦੀ ਹੈ ਕਿ ਕਾਨੂੰਨ ਐਸਾ ਕੁਝ ਕਰਨਾ ਕਾਨੂੰਨ ਆਪਦੇ ਹੱਥਾਂ ਦੇ ਵਿੱਚ ਨਹੀਂ ਲੈਣਾ ਚਾਹੀਦਾ ਸੀ, ਕਿ ਇਹ ਤਾਂ ਫਿਰ ਆਪ ਹੀ ਜੱਜ, ਆਪ ਹੀ ਵਕੀਲ, ਸਭ ਕੁਝ ਆਪ ਹੀ ਬਣ ਗਏ।
ਦੇਖੋ, ਜਦੋਂ ਸੁਸਾਇਟੀ ਦੇ ਅੰਦਰ ਬਹੁਤ ਜ਼ਿਆਦਾ ਗਿਰਾਵਟ ਆ ਜਾਂਦੀ ਹੈ, ਲਗਾਤਾਰ ਸਰਕਾਰਾਂ ਉਸ ਚੀਜ਼ ਤੇ ਚੁੱਪ ਰਹਿੰਦੀਆਂ ਨੇ। 1984 ਦੇ ਵਿੱਚ ਜਦੋਂ ਖਾੜਕੂਆਂ ਨੇ ਬਦਲੇ ਲਏ ਸੀ ਦਿੱਲੀ 'ਚ, ਕਿਉਂ ਲਏ ਸੀ?
ਦਿੱਲੀ ਹਕੂਮਤ ਨੇ ਸ਼ਰੇਆਮ ਸਿੱਖ ਮਾਰੇ ਤਾਂ ਕੁਝ ਬੰਦਿਆਂ ਨੇ ਉਹਨਾਂ ਦੀ ਵੇਟ ਕੀਤੀ ਔਰ ਨਹੀਂ ਕੁਝ ਕੀਤਾ। ਅੱਜ 42 ਸਾਲ ਤੱਕ ਨਹੀਂ ਕੁਝ ਕੀਤਾ। ਉਦੋਂ ਬੰਦਾ ਕੀ ਕਰੂਗਾ? ਜਿਨ੍ਹਾਂ ਦੇ ਪਰਿਵਾਰ ਮਾਰੇ ਗਏ, ਜਿਨ੍ਹਾਂ ਦੇ ਪਰਿਵਾਰ ਤਹਿਸ ਨਹਿਸ ਹੋ ਗਈ, ਉਹ ਉੱਠ ਕੇ ਗਨ ਚੁੱਕ ਲੈਂਦੇ ਨੇ, ਉਹ ਵੈਪਨ ਚੁੱਕਦੇ ਨੇ। ਜਦੋਂ ਸਰਕਾਰਾਂ ਫੇਲ ਹੋਣ, ਪ੍ਰਸ਼ਾਸਨ ਫੇਲ ਹੋਵੇ, ਤਾਂ ਹਰ ਬੰਦਾ ਚਗਲ ਨਹੀਂ ਹੁੰਦਾ, ਕੁਝ ਬੰਦੇ ਇੱਜ਼ਤ ਵਾਲੇ ਵੀ ਹੁੰਦੇ ਨੇ, ਉਹ ਆਪਦੇ ਬਦਲੇ ਵੀ ਲੈ ਲੈਂਦੇ ਨੇ, ਉਹ ਆਪਦੀ ਸਟੇਟ ਨੂੰ ਖਰਾਬ ਨਹੀਂ ਹੋਣ ਦਿੰਦੇ, ਆਪਦੀ ਕੌਮ ਨੂੰ ਖਰਾਬ ਨਹੀਂ ਹੋਣ ਦਿੰਦੇ ਹੁੰਦੇ। ਇਹ ਜਜ਼ਬੇ ਨੇ, ਇਹ 1984 ਨੇ ਆਪਾਂ ਨੂੰ ਬਹੁਤ ਕੁਝ ਸਿਖਾਇਆ ਹੋਇਆ। ਸਿੱਖਾਂ ਨੇ ਉਹ ਪੜ੍ਹੇ ਲਿਖੇ ਬੰਦੇ, ਭਾਈ ਦਲਜੀਤ ਸਿੰਘ ਬਿੱਟੂ ਵਰਗੇ, ਕੁਕੀ ਗਿੱਲ ਵਰਗੇ ਬੰਦੇ, ਜਿਨ੍ਹਾਂ ਨੇ ਆਪਦੀ ਲਾਈਫ ਹੀ ਖਤਮ ਕਰ ਦਿੱਤੀ। ਕਿਸ ਲਈ ਖਤਮ ਕੀਤੀ? ਆਪਦੀ ਕੌਮ ਦੇ ਲਈ, ਆਪਦੀ ਕੌਮ ਦੇ ਲਈ ਬਦਲਾ ਲੈਣ ਦੇ ਲਈ। ਇਹਨਾਂ ਨੇ ਸਾਰੇ 84 ਦਾ ਅੱਜ ਤੱਕ ਜਸਟਿਸ ਨਹੀਂ ਦਿੱਤਾ। ਆ ਕਿਸਾਨ ਸ਼ੁਭਕਰਨ ਮੁੰਡਾ ਮਾਰ ਦਿੱਤਾ ਗਿਆ, ਸਵਾ ਸਾਲ ਤੋਂ 1.5 ਸਾਲ ਤੋਂ ਕੋਈ ਉਹਦਾ ਕੋਈ ਕਾਰਵਾਈ ਕੀਤੀ? ਆ ਤੁਹਾਡਾ ਮੁੱਖ ਮੰਤਰੀ ਬੈਠਾ ਹੀ ਹੈ ਨਾ, ਕੋਈ ਕਾਰਵਾਈ ਕੀਤੀ? ਨਹੀਂ ਕੀਤੀ। ਸੋ ਲੋਕ ਕਦ ਤੱਕ ਵੇਖਣਗੇ, ਲੋਕ ਕਦ ਤੱਕ ਵੇਟ ਕਰਨਗੇ ਇਹਨਾਂ ਦੀ? ਆਖਰ ਤਾਂ ਹੁਣ ਬਾਪ ਹੈ, ਉਹਦਾ ਕੋਈ ਬ੍ਰਦਰ ਹੋਊਗਾ, ਇਹ ਆਖਰ ਤਾਂ ਉੱਠੇਗਾ ਯਾਰ, ਕਿਉਂ ਨਾ ਉੱਠੂਗਾ? ਕਿਉਂਕਿ ਇਹਨੂੰ ਪਤਾ ਕਿ ਮੈਨੂੰ ਜਸਟਿਸ ਨਹੀਂ ਮਿਲ ਰਿਹਾ। ਇਹਨਾਂ ਨੇ ਨਵਾਂ ਸਿਸਟਮ ਅਡਾਪਟ ਕੀਤਾ, 20 ਜਾਂ 50 ਲੱਖ ਦੇ ਆ। ਜਦੋਂ ਤੁਹਾਡੇ ਪਰਿਵਾਰ ਨੂੰ ਕੋਈ ਪ੍ਰੋਬਲਮ ਆ ਜਾਏ, ਫਿਰ 20 5 ਲੱਖ, 20 ਤੋਂ 50 ਲੱਖ ਲੈ ਕੇ ਚੁੱਪ ਕਰ ਜਿਆ ਕਰੋ, ਉਹ ਤਾਂ ਕਾਨੂੰਨੀ ਕਾਰਵਾਈ ਕਰਨੀ। ਜਦੋਂ ਦੂਜੇ ਦਾ ਮਰਦਾ, ਤੁਸੀਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਦੇ, ਕਿਉਂਕਿ ਇਹਦੇ ਮਗਰ ਸਰਕਾਰਾਂ ਹੀ ਜ਼ਿੰਮੇਵਾਰ ਨੇ। ਇੱਥੋਂ ਤੱਕ ਨੌਬਤ ਨਹੀਂ ਸੀ ਆਉਣੀ ਜੇ ਸਰਕਾਰ ਸਿਆਣੀ ਹੋਵੇ ਤਾਂ। ਜਦੋਂ ਸਰਕਾਰ ਨੂੰ ਪਤਾ ਸੀ ਕਿ ਉਹ ਹੋਰ ਕੌਮ ਦੀ ਲੜਕੀ ਹੈ, ਉਹ ਸਿੱਖਾਂ ਦਾ ਨਾਂ ਲੈ ਕੇ ਗੁੰਮਰਾਹ ਕਰ ਰਹੀ ਹੈ, ਫਰਾਡ ਕਰ ਰਹੀ ਹੈ, ਉਸ ਵਕਤ ਪਰਚਾ ਦਰਜ ਕਰਨਾ ਚਾਹੀਦਾ ਸੀ। ਜੇ ਸੂਰੀ ਨੂੰ ਰੋਕਿਆ ਹੁੰਦਾ ਕਿ ਸਿੱਖਾਂ ਦੀਆਂ ਕੁੜੀਆਂ ਰਾਤ ਰੱਖਣੀਆਂ ਨੇ, ਇਹਨਾਂ ਦੀ ਨਸਲ ਬਦਲ ਦਿਓ, ਜੇ ਉਦੋਂ ਹੀ ਇਨਕਾਊਂਟਰ ਹੁੰਦੇ, ਜੇ ਉਦੋਂ ਹੀ ਸਿੱਖਾਂ ਨੂੰ ਜਿਵੇਂ ਸਾਡੇ ਨਾਲ ਕਰਦੇ ਜੇ ਉਦੋਂ ਹੀ ਕੀਤਾ ਹੁੰਦਾ, ਤੇ ਪੰਜਾਬ ਦੇ ਹਾਲਾਤ ਖਰਾਬ ਕਿਉਂ ਹੁੰਦੇ? ਸੋ ਪੰਜਾਬ ਦੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਵਨ ਸਾਈਡਡ ਹੈ, ਐਂਟੀ ਸਿੱਖ।
ਸਮਾਂ ਤਾਂ ਬਹੁਤ ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਜੁੜੇ ਰਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਹੁਣ ਆਪਣੇ ਦੋਸਤ ਜਸ ਗਰੇਵਾਲ ਤੋਂ ਇਜਾਜ਼ਤ।